ਕਰਦੀ ਹਾਂ, ਲੈ ਕੇ ਹਾਜ਼ਰ ਹਾਂ ਖਾਸ ਪ੍ਰੋਗਰਾਮ ਅੱਜ ਦਾ ਮੁੱਦਾ। ਅੱਜ ਅਸੀਂ ਗੱਲ ਕਰਾਂਗੇ ਸ਼ਰਾਬ ਅਤੇ ਤੰਬਾਕੂ ਦੇ ਨਾਲ ਉਸ ਦੀ ਵਰਤੋਂ ਦੇ ਨਾਲ ਬਣਨ ਵਾਲੇ ਮੂੰਹ ਦੇ ਕੈਂਸਰ ਦੀ। ਸਭ ਤੋਂ ਪਹਿਲਾਂ ਕੁਝ ਪੁਆਇੰਟਰਸ ਦੇ ਜ਼ਰੀਏ ਸਮਝਾਂਗੇ ਕਿ ਅਸਲ ਮੁੱਦਾ ਹੈ ਕੀ ਹੈ। ਸ਼ਰਾਬ ਪੀਣ ਤੇ ਤੰਬਾਕੂ ਦੇ ਸੇਵਨ ਬਾਬਤ ਰਿਪੋਰਟ ਤੇ ਬਹਿਸ ਛਿੜੀ ਹੈ। ਬਾਹਠ ਫੀਸਦ ਲੋਕਾਂ ਨੂੰ ਤੰਬਾਕੂ ਤੇ ਸ਼ਰਾਬ ਦੀ ਵਰਤੋਂ ਦੇ ਨਾਲ ਕੈਂਸਰ ਹੋਇਆ ਹੈ। ਮੂੰਹ ਦੇ ਕੈਂਸਰ ਦੇ ਹਰ ਸਾਲ ਇੱਕ ਦਸ਼ਮਲਵ ਚਾਰ ਤਿੰਨ ਲੱਖ ਅਤੇ ਮਾਮਲੇ ਆਉਂਦੇ ਨੇ ਤੇ ਅੱਸੀ ਹਜ਼ਾਰ ਮੌਤਾਂ ਸਾਹਮਣੇ ਆ ਰਹੀਆਂ ਨੇ। ਇਕੱਲੇ ਪੰਜਾਬ ਦੇ ਵਿੱਚ ਸ਼ਰਾਬ ਦੇ ਨਾਲ ਬੀਐਮਸੀ ਦੇ ਤੇਰਾਂ ਦਸ਼ਮਲਵ ਚਾਰ ਦੋ ਫੀਸਦ ਕੇਸ ਸਾਹਮਣੇ ਆਏ ਨੇ। ਸ਼ਰਾਬ ਦੀ ਥੋੜੀ ਜਿਹੀ ਮਾਤਰਾ ਦੇ ਨਾਲ ਵੀ ਇਹ ਜਾਨਲੇਵਾ ਰੋਗ ਹੋ ਸਕਦਾ ਹੈ। ਗਿਆਰਾਂ ਸਾਲਾਂ ਤੱਕ ਤਕਰੀਬਨ ਅਠੱਤੀ ਸੌ ਲੋਕਾਂ ਤੇ ਇਸ ਦਾ ਅਧਿਐਨ ਕੀਤਾ ਗਿਆ ਹੈ। ਭਾਰਤ ਵਿੱਚ ਬ੍ਰੈਸਟ ਕੈਂਸਰ ਤੋਂ ਬਾਅਦ ਮੂੰਹ ਦੇ ਕੈਂਸਰ ਦੇ ਕੇਸ ਹੋਰ ਵਧੇ ਨੇ। ਦੇਸੀ ਸ਼ਰਾਬ ਦੀ ਵਰਤੋਂ ਵੀ ਮੂੰਹ ਦੇ ਕੈਂਸਰ ਦਾ ਖਤਰਾ ਵਧਾਉਂਦੀ ਹੈ। ਸਾਡਾ ਅੱਜ ਦਾ ਮੁੱਦਾ ਹੈ ਚਿੱਤ ਚੇਤਾਵਨੀ ਅਤੇ ਚਿੰਤਾ। ਹਰ ਸਾਲ ਅੱਸੀ ਹਜ਼ਾਰ ਮੌਤਾਂ ਹੁੰਦੀਆਂ ਨੇ। ਇਕੱਲੇ ਪੰਜਾਬ ਦੇ ਵਿੱਚ ਹੀ ਮੂੰਹ ਦੇ ਕੈਂਸਰ ਦੇ ਹਰ ਸਾਲ ਇੱਕ ਦਸ਼ਮਲਵ ਚਾਰ ਤਿੰਨ ਲੱਖ ਮਾਮਲੇ, ਇਕੱਲੇ ਪੰਜਾਬ ਦੇ ਵਿੱਚ ਬੀਐਮਸੀ ਦੇ ਤੇਰਾਂ ਦਸ਼ਮਲਵ ਚਾਰ ਦੋ ਫੀਸਦ ਰੋਗ, ਗਿਆਰਾਂ ਸਾਲਾਂ ਵਿੱਚ ਤਕਰੀਬਨ ਅਠੱਤੀ ਸੌ ਲੋਕਾਂ ਤੇ ਅਧਿਐਨ ਕੀਤਾ ਗਿਆ। ਬ੍ਰੈਸਟ ਕੈਂਸਰ ਤੋਂ ਬਾਅਦ ਮੂੰਹ ਕੈਂਸਰ ਦੇ ਕੇਸ ਨੇ ਜਿਹੜੇ ਵਧੇ ਨੇ। ਇਸ ਨੂੰ ਲੈ ਕੇ ਕਈ ਸਵਾਲ ਖੜੇ ਹੋ ਰਹੇ ਨੇ ਜਿਨ੍ਹਾਂ ਤੇ ਅਸੀਂ ਅੱਜ ਡਿਸਕਸ ਕਰਾਂਗੇ। ਤਾਂ ਸਾਡੇ ਨਾਲ ਹੈਲਥ ਮਾਹਿਰ ਡਾਕਟਰ ਸੰਭਵ ਜੈਨ ਜੀ ਜੁੜੇ ਹੋਏ ਨੇ, ਉਹਨਾਂ ਦੇ ਨਾਲ ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ JusPunjabiTV ਤੇ। ਸਭ ਤੋਂ ਪਹਿਲਾਂ
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤਾਂ ਮੈਂ ਮੈਮ ਦਾ ਤੇ ਜਸ ਟੀਵੀ ਦਾ ਬਹੁਤ thank you ਕਰਦਾ ਹਾਂ ਕਿ ਉਹਨਾਂ ਨੇ ਇੰਨਾ ਇੰਪੋਰਟੈਂਟ ਟੌਪਿਕ ਕਿ ਤੰਬਾਕੂ ਤੇ ਸ਼ਰਾਬ ਦੇ ਨਾਲ ਸਾਡੇ ਮੂੰਹ ਦੇ ਕੈਂਸਰ ਦੇ ਵਧਣ ਦਾ ਖਤਰਾ ਤੇ ਸਾਡੇ ਮੂੰਹ ਦੀ ਓਵਰਆਲ ਹੈਲਥ ਤੇ ਇੰਪੈਕਟ ਬਾਰੇ ਡਿਸਕਸ ਕਰਨਾ ਚੁਣਿਆ। ਤਾਂ ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸਦਾ ਕਿ ਐਜ਼ ਡੈਂਟਿਸਟਸ, ਮਤਲਬ ਮੈਂ ਇੱਕ ਚੀਫ ਡੈਂਟਲ ਸਰਜਨ ਤੇ ਇੰਪਲਾਂਟੋਲੋਜਿਸਟ ਹਾਂ ਵਰਧਮਾਨ ਹਸਪੀਟਲ ਪਟਿਆਲਾ ਵਿੱਚ, ਤੇ ਬਾਰਾਂ ਸਾਲ ਤੋਂ ਮੈਂ ਲਗਾਤਾਰ ਪ੍ਰੈਕਟਿਸ ਕਰ ਰਿਹਾ। ਤੇ ਐਜ਼ ਡੈਂਟਿਸਟ ਅਸੀਂ ਫਰਸਟ ਡਾਕਟਰਸ ਹਾਂ ਜਿਹੜੇ ਬੇਸਿਕਲੀ ਡਿਟੈਕਟ ਕਰ ਸਕਦੇ ਹਾਂ ਅਰਲੀ ਸਾਈਨਸ ਜੋ ਮੂੰਹ ਦੇ ਕੈਂਸਰ ਦੇ ਹੈ। ਹੁਣ ਜਦ ਆਪਾਂ ਗੱਲ ਕਰੀਏ ਕਿ ਸ਼ਰਾਬ ਤੇ ਤੰਬਾਕੂ ਨਾਲ ਮੂੰਹ ਦੇ ਕੈਂਸਰ ਦਾ ਖਤਰਾ ਵੱਧ ਜਾਂਦਾ ਹੈ, ਤਾਂ ਇਹ ਇੱਕ ਓਪੀਨੀਅਨ ਨਹੀਂ ਹੈ। ਓਪੀਨੀਅਨ ਹੁੰਦਾ ਹੈ ਕਿ ਆਪਾਂ ਡਿਸਕਸ ਕਰ ਲਿਆ ਕਿ ਹੋ ਵੀ ਸਕਦਾ, ਨਹੀਂ ਹੋ ਸਕਦਾ, ਜਾਂ ਇੱਕ ਦਾ ਇਹ ਮਤ ਹੈ, ਦੂਜੇ ਦਾ ਮਤ ਨਹੀਂ ਹੈ। ਮੈਂ ਪਹਿਲਾਂ ਸਾਰੇ ਆਪਣੇ ਦਰਸ਼ਕਾਂ ਨੂੰ ਤੇ ਸਭ ਨੂੰ ਦੱਸਣਾ ਚਾਹੂੰਗਾ ਕਿ ਬਹੁਤ ਦੇਰ ਰਿਸਰਚ ਹੋਈ ਹੈ, ਗਿਆਰਾਂ ਬਾਰਾਂ ਸਾਲ ਰਿਸਰਚ ਹੋਈ ਹੈ ਤੇ it's been a continuous thing, ਤੇ ਇਹਦੇ ਵਿੱਚ ਇਹ ਐਸਟੈਬਲਿਸ਼ ਮੈਡੀਕਲ ਫੈਕਟ ਹੋ ਚੁੱਕਾ ਹੈ ਕਿ ਸ਼ਰਾਬ ਪੀਣ ਨਾਲ ਤੇ ਤੰਬਾਕੂ ਖਾਣ ਨਾਲ ਜਾਂ ਤੰਬਾਕੂ ਦਾ ਸੇਵਨ ਕਰਨ ਨਾਲ, ਚਾਹੇ ਬੀੜੀ ਦੇ ਫਾਰਮ ਆ, ਚਾਹੇ ਕਿਸੇ ਫਾਰਮ ਆ, ਸਿਗਰਟ ਦੇ ਫਾਰਮ ਆ, ਇਹ ਆਪਣੇ ਕੈਂਸਰ ਹੋਣ ਦਾ ਖਤਰਾ ਪੰਜਾਹ ਪਰਸੈਂਟ ਤੋਂ ਜ਼ਿਆਦਾ ਵਧਾ ਦਿੰਦਾ ਹੈ। ਮਤਲਬ ਜੇ ਕੋਈ ਇਨਸਾਨ ਆਪਣਾ ਸ਼ਰਾਬ ਪੀ ਰਿਹਾ ਹੈ ਤਾਂ ਉਹ ਇਨਸਾਨ ਦਾ ਕੈਂਸਰ ਹੋਣ ਦਾ ਖਤਰਾ ਉਸ ਇਨਸਾਨ ਨਾਲੋਂ ਜਿਹੜਾ ਸ਼ਰਾਬ ਨਹੀਂ ਪੀ ਲਿਆ ਪੰਜਾਹ ਫੀਸਦੀ ਜ਼ਿਆਦਾ ਹੈ।
ਹੁਣ ਜੇ ਕਈ ਸਵਾਲ ਇਹ ਆ ਜਾਂਦੇ ਲੋਕਾਂ ਦੇ ਮਨ 'ਚ ਕਿ ਜੇ ਅਸੀਂ ਸ਼ਰਾਬ ਕਦੀ ਕਦਾਰ ਪੀਂਦੇ ਹਾਂ ਜਾਂ ਸਪੋਜ਼ ਕਰੋ ਇੱਕ ਅੱਧਾ ਪੈਗ ਲਾ ਲੈਂਦੇ ਹਾਂ, ਤਾਂ ਉਹਦਾ ਸਾਨੂੰ ਕਿਸੇ ਕਿਸਮ ਦਾ ਕੋਈ ਫਰਕ ਨਹੀਂ ਪੈਣਾ, ਜਾਂ ਇਹ ਗਲਤ ਹੈ। ਇਹ ਮੈਡੀਕਲ ਫੈਕਟ ਹੈ ਕਿ ਜੇ ਇੱਕ ਪੈਗ ਵੀ ਤੁਸੀਂ ਲਾਉਂਦੇ ਹੋ ਤਾਂ ਤੁਸੀਂ ਪੰਜਾਹ ਪਰਸੈਂਟ ਜ਼ਿਆਦਾ ਰਿਸਕ ਤੇ ਹੋ ਉਸ ਬੰਦੇ ਨਾਲੋਂ ਜਿਹੜਾ ਪੈਗ ਨਹੀਂ ਲਾਉਂਦਾ। ਹੁਣ ਸਭ ਤੋਂ ਪਹਿਲਾਂ ਆਪਾਂ ਇਹ ਸਮਝੀਏ ਕੈਂਸਰ ਹੁੰਦਾ ਕੀ ਹੈ। ਕੈਂਸਰ ਬੇਸਿਕਲੀ ਆਪਣਾ ਸਾਰਾ ਜਿਹੜਾ ਸਰੀਰ ਹੈ, ਉਹ ਟ੍ਰਿਲੀਅਨਸ ਆਫ ਸੈਲਸ ਨਾਲ ਬਣਿਆ ਹੋਇਆ ਹੈ।
ਬਿਲਕੁਲ।
ਤਾਂ ਉਹ ਸੈਲਸ ਦਾ ਇੱਕ ਕੰਟਰੋਲ ਸੈਂਟਰ ਹੁੰਦਾ ਹੈ ਜਿਹਨੂੰ ਆਪਾਂ ਡੀਐਨਏ ਬੋਲਦੇ ਹਾਂ। ਉਹ ਡੀਐਨਏ ਨੇ ਡਿਸਾਈਡ ਕਰਨਾ ਹੈ ਕਿ ਕਦ ਸੈੱਲ ਗਰੋ ਕਰੂਗਾ, ਕਦ ਡਿਵਾਈਡ ਕਰੂਗਾ, ਕਦ ਉਹਦੀ ਡੈਥ ਹੋ ਜਾਊਗੀ।
ਹੂੰ
ਹੁਣ ਜਦ ਆਪਾਂ ਸ਼ਰਾਬ ਤੇ ਤੰਬਾਕੂ ਲੈਂਦੇ ਹਾਂ ਤਾਂ ਉਹਦਾ ਸਭ ਤੋਂ ਜ਼ਿਆਦਾ ਇਫੈਕਟ ਸਾਡੇ ਡੀਐਨਏ ਤੇ ਆਉਂਦਾ ਹੈ, ਉਹ ਨੁਕਸਾਨ ਪਹੁੰਚਦਾ ਉਹਨੂੰ। ਤੇ ਜਦ ਡੀਐਨਏ ਨੂੰ ਰਿਪੀਟਡਲੀ ਨੁਕਸਾਨ ਪਹੁੰਚਦਾ ਹੈ, ਉੱਥੋਂ ਕੈਂਸਰ ਦੀ ਸ਼ੁਰੂਆਤ ਹੋ ਜਾਂਦੀ ਹੈ।
ਹੂੰ
ਤਾਂ ਇਸ ਕਰਕੇ ਇਹ ਕਹਿਣਾ ਕਿ ਇਹਦੇ ਨਾਲ ਸਾਨੂੰ ਨਹੀਂ ਹੋਣਾ ਜਾਂ ਫਿਰ ਕਦੀ ਕਦਾਰ ਪੀਣ ਨਾਲ ਨਹੀਂ ਹੋਣਾ, ਇਹ ਗਲਤ ਹੈ।
ਹੂੰ
ਇਹ ਪੀਣ ਨਾਲ ਤੁਹਾਨੂੰ ਖਤਰਾ ਕੈਂਸਰ ਹੋਣ ਦਾ ਵਧਣਾ ਹੀ ਵਧਣਾ ਹੈ, ਚਾਹੇ ਫਿਰ ਉਹ ਸਿਗਰਟ ਹੋਵੇ, ਚਾਹੇ ਈ ਸਿਗਰਟ ਹੋਵੇ, ਚਾਹੇ ਵੈਪਿੰਗ ਹੋਵੇ, ਹੁੱਕਾ ਹੋਵੇ, ਬੀੜੀ ਹੋਵੇ, ਚੈਨੀ, ਖੈਨੀ, ਪਾਨ, ਜਰਦਾ ਜਾਂ ਸ਼ਰਾਬ, ਇਹਨਾਂ ਨੇ ਤੁਹਾਡੇ ਕੈਂਸਰ ਦਾ ਖਤਰਾ ਵਧਾਣਾ ਹੀ ਵਧਾਣਾ।
ਹੂੰ ਮਤਲਬ ਜਿਸ ਤਰ੍ਹਾਂ ਦੀ ਰਿਪੋਰਟ ਸਾਹਮਣੇ ਆਈ ਹੈ, ਉਹ ਕਾਫੀ ਡਰਾ ਦੇਣ ਵਾਲੀ ਹੈ ਡਾਕਟਰ ਸਾਹਿਬ। ਕਈ ਕਾਫੀ ਅੰਕੜੇ ਨੇ, ਅੱਸੀ ਹਜ਼ਾਰ ਮੌਤਾਂ ਦੀ ਗੱਲ ਕੀਤੀ ਹੈ, ਬੀਐਮਸੀ ਦੇ ਪੰਜਾਬ ਦੇ ਵਿੱਚ ਚਾਰ ਦਸ਼ਮਲਵ ਤਿੰਨ ਫੀਸਦ ਦੀ ਗੱਲ ਕੀਤੀ ਗਈ ਹੈ।
ਇਹ ਬਿਲਕੁਲ ਦੇਖੋ ਸਹੀ ਗੱਲ ਹੈ। ਦੇਖੋ, ਜੇ ਤੁਸੀਂ ਕਹੋ ਕਿ ਚਾਰ ਤਿੰਨ ਲੱਖ ਪੀਪਲ ਜਿਹੜੇ ਹੈ, ਉਹਨਾਂ ਨੂੰ ਹਰ ਸਾਲ ਇਹ ਮੂੰਹ ਦਾ ਕੈਂਸਰ ਹੁੰਦਾ ਹੈ, ਤੇ ਮੂੰਹ ਦਾ ਕੈਂਸਰ ਐਕਚੁਅਲੀ ਚ ਇੰਡੀਆ ਦਾ ਸੈਕੰਡ ਮੋਸਟ ਪ੍ਰੈਵਲੈਂਟ ਕੈਂਸਰ ਬਣ ਗਿਆ ਹੈ ਬ੍ਰੈਸਟ ਕੈਂਸਰ ਤੋਂ ਬਾਅਦ।
ਹੂੰ
ਹਰ ਇੱਕ ਤੁਸੀਂ ਦੇਖੋਗੇ ਕਿ ਆਪਣੇ ਸਿਗਰਟ ਦੇ ਪੈਕੇਟ ਦੇ ਪਿੱਛੇ ਲਿਖਿਆ ਹੁੰਦਾ ਹੈ ਕਿ ਮੂੰਹ ਦੇ ਕੈਂਸਰ ਹੋਣ ਦਾ ਖਤਰਾ। ਸ਼ਰਾਬ ਟੀਵੀ 'ਚ ਦੇਖੀਏ ਆਪਾਂ ਜਾਂ ਫਿਰ ਆਪਾਂ ਸਪੋਜ਼ ਕਰੋ ਕੋਈ ਮੂਵੀ ਥੀਏਟਰ 'ਚ ਜਾਈਏ ਤਾਂ ਮੂਵੀ ਸ਼ੁਰੂ ਹੋਣ ਤੋਂ ਪਹਿਲਾਂ ਨਾ ਤੁਹਾਨੂੰ ਚੇਤਾਵਨੀ ਦਿੰਦੇ ਆ ਕਿ ਤੁਹਾਨੂੰ ਮੂੰਹ ਦਾ ਖਤਰਾ ਹੋ ਸਕਦਾ ਹੈ ਕੈਂਸਰ ਨਾਲ, ਇਹ ਬੰਦ ਕੀਤਾ ਜਾਵੇ। ਤਾਂ ਇਹ ਜੇ ਚੀਜ਼ ਇੰਨੀ ਕੁ ਜ਼ਿਆਦਾ ਰੈਂਪੈਂਟ ਹੈ ਜਾਂ ਫਿਰ ਕਹਿ ਲਓ ਫੈਲੀ ਹੋਈ ਹੈ, ਇਸੇ ਕਰਕੇ ਸਰਕਾਰ ਵੀ ਹਿਦਾਇਤਾਂ ਦੇ ਰਹੀ ਹੈ ਵਾਰ-ਵਾਰ ਕਿ ਇਹਦੇ ਨਾਲ ਤੁਹਾਡੇ ਕੈਂਸਰ ਹੋਣ ਦਾ ਖਤਰਾ ਵੱਧਦਾ ਹੈ, ਤਾਂ ਤੁਸੀਂ ਜਿੰਨਾ ਹੋ ਸਕੇ ਇਹਨੂੰ ਛੱਡੋ। ਤਾਂ ਇਹ ਚੀਜ਼ ਜਿਹੜੇ ਅੰਕੜੇ ਤੁਸੀਂ ਦੱਸੇ ਆ, ਪ੍ਰੋਪਰ ਸਟੱਡੀ ਹੋਈ ਹੈ ਦੋ ਹਜ਼ਾਰ ਦਸ ਤੋਂ ਲੈ ਕੇ ਦੋ ਹਜ਼ਾਰ ਇੱਕੀ ਤੱਕ by Cancer Centre of Epidemiology ਤੇ ਬਾਬਾ ਐਟੋਮਿਕ ਰਿਸਰਚ ਸੈਂਟਰ, ਤੇ ਉਹਨਾਂ ਨੇ ਪ੍ਰੂਵ ਕੀਤਾ ਹੈ ਕਿ ਬੇਸਿਕਲੀ ਖਤਰਾ ਵੀ ਤੁਹਾਨੂੰ ਜ਼ਿਆਦਾ ਹੈ ਜਿਹੜੇ ਲੋਕ ਇਹ ਚੀਜ਼ਾਂ ਲੈ ਰਹੇ ਹੈ, ਪਲੱਸ ਜਿਹੜੇ ਅੰਕੜੇ ਤੁਸੀਂ ਦੱਸੇ ਆ, ਯੈਸ, ਉਹ ਸਟੱਡੀ ਦਾ ਹੀ ਪਾਰਟ ਹੈ।
ਹੂੰ ਆਪਾਂ ਇਹ ਕਹਿ ਸਕਦੇ ਹਾਂ ਕਿ ਸਾਡਾ ਮੂਡ ਹੈ ਜੋ, ਜੇਕਰ ਸ਼ਰਾਬ ਪੀਂਦਾ ਹੈ ਤਾਂ ਉਹ ਸਾਨੂੰ ਇੱਕ ਚੇਤਾਵਨੀ ਵੀ ਦਿੰਦਾ ਹੈ ਔਰ ਬਾਅਦ ਵਿੱਚ ਸਾਨੂੰ ਬਿਮਾਰੀ ਦੇ ਨਾਲ ਚਿੰਤਾ ਦੇ ਵਿੱਚ ਵੀ ਪਾ ਸਕਦਾ ਹੈ।
ਬਿਲਕੁਲ, ਇੱਕ ਚੀਜ਼ ਦਾ ਜੇ ਸਪੋਜ਼ ਕਰੋ ਆਪਾਂ ਨੂੰ ਸਿਰਫ ਬੈਨੀਫਿਟ ਹੈ ਹੀ ਨਹੀਂ ਕੋਈ, ਜਿਹਦਾ ਨੁਕਸਾਨ ਹੀ ਨੁਕਸਾਨ ਹੈ, ਉਹ ਚੀਜ਼ ਲੈਣ ਤੋਂ ਆਪਾਂ ਨੂੰ ਪਰਹੇਜ਼ ਕਰਨਾ ਚਾਹੀਦਾ ਹੈ। ਦੇਖੋ, ਕੋਈ ਵੀ ਆਪਣੀ ਚੀਜ਼ ਜਿਹੜੀ ਆਪਣੀ ਹੈਲਥ ਨੂੰ ਖਰਾਬ ਕਰ ਰਹੀ ਹੈ, ਮੂੰਹ ਦੇ ਵਿੱਚ, ਮੂੰਹ ਇੱਕ ਇੱਕ ਕਹਿ ਲਓ ਗੇਟਵੇ ਹੈ ਬਾਡੀ ਦਾ। ਮੂੰਹ ਦੇ ਵਿੱਚ ਜਿਹੜੀ ਵੀ ਚੀਜ਼ ਤੁਹਾਡੀ ਕ੍ਰੀਏਟ ਕਰ ਰਹੀ ਹੈ, ਉਹਨੇ ਪੂਰੇ ਬਾਡੀ ਤੇ ਇਫੈਕਟ ਪਾਣਾ ਤੁਹਾਡੇ।
ਤਾਂ ਮੂੰਹ ਦਾ ਕੈਂਸਰ, ਇਹਦੇ ਨਾਲ ਨਾਲ ਬੜੇ ਹੈਲਥ ਰਿਲੇਟਡ ਪ੍ਰੋਬਲਮ, ਸਾਹ ਲੈਣ 'ਚ ਦਿੱਕਤ, ਅਸਮਾ ਤੇ ਇਨਫੈਕਟ ਇਹ ਕਹਿ ਲਓ ਕਿ ਲੰਗਸ ਦਾ ਕੈਂਸਰ, ਬਹੁਤ ਸਾਰੀਆਂ ਐਸੀਆਂ ਚੀਜ਼ਾਂ ਹੈ ਜਿਹੜੀ ਕਿ ਸਮੋਕਿੰਗ ਨਾਲ, ਤੰਬਾਕੂ ਨਾਲ ਜਾਂ ਫਿਰ ਕਹਿ ਲਓ ਸ਼ਰਾਬ ਪੀਣ ਨਾਲ ਹੋ ਸਕਦੀਆਂ। ਸ਼ਰਾਬ ਪੀਣ ਨਾਲ ਦਿਲ ਦੇ ਰੋਗ ਦਾ ਖਤਰਾ ਬਹੁਤ ਵੱਧ ਜਾਂਦਾ ਹੈ।
ਬਿਲਕੁਲ
ਇਹ ਸਾਰੀ ਚੀਜ਼ਾਂ ਫੈਕਟਸ ਹੈ ਜਿਹਨੂੰ ਆਪਾਂ ਇਗਨੋਰ ਨਹੀਂ ਕਰ ਸਕਦੇ ਹਾਂ ਤੇ ਇਹਨਾਂ ਨਾਲ ਸਾਡੇ ਮੂੰਹ ਦੇ ਕੈਂਸਰ ਦਾ ਖਤਰਾ ਡੈਫੀਨੇਟਲੀ ਬਹੁਤ ਜ਼ਿਆਦਾ ਰਿਸਕ ਵੱਧ ਜਾਂਦਾ ਹੈ।
ਬਿਲਕੁਲ ਡਾਕਟਰ ਸਾਹਿਬ, ਵਾਪਸ ਆਉਂਦੇ ਹਾਂ ਤੁਹਾਡੇ ਵੱਲ, ਫਿਰ ਤੋਂ ਰੁਕਣਾ ਪੈਣਾ ਹੈ। ਫਿਲਹਾਲ ਇੱਕ ਛੋਟੇ ਜਿਹੇ ਵਕਫੇ ਦੇ ਲਈ ਰੁਕਾਂਗੇ। ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ। ਅਸਲ ਮੁੱਦੇ ਤੇ ਆਉਂਦੇ ਹਾਂ। ਮੁੱਦਾ ਹੈ ਸ਼ਰਾਬ ਦੀ ਵਰਤੋਂ ਅਤੇ ਤੰਬਾਕੂ ਦੀ ਵਰਤੋਂ ਮੂੰਹ ਦੇ ਕੈਂਸਰ ਦਾ ਕਾਰਨ ਹੈ ਔਰ ਵੱਡੀ ਗਿਣਤੀ ਦੇ ਵਿੱਚ ਮੌਤਾਂ ਮੂੰਹ ਦੇ ਕੈਂਸਰ ਦੇ ਨਾਲ ਹੁੰਦੀਆਂ ਨੇ। ਸਾਡਾ ਪ੍ਰੋਗਰਾਮ ਇਸ ਵਕਤ ਲਾਈਵ ਹੈ ਜੀ। ਸਾਡੇ ਨੰਬਰਸ ਟੀਵੀ ਸਕਰੀਨ ਤੇ ਫਲੈਸ਼ ਹੋ ਰਹੇ ਨੇ, ਤੁਸੀਂ ਵੀ ਕਾਲ ਕਰਕੇ ਆਪਣੀ ਰਾਏ ਦੇ ਸਕਦੇ ਹੋ। ਸਾਡੇ ਨਾਲ ਹੈਲਥ ਮਾਹਿਰ ਡਾਕਟਰ ਸੰਭਵ ਜੈਨ ਲਗਾਤਾਰ ਪ੍ਰੋਗਰਾਮ ਦੀ ਸ਼ੁਰੂਆਤ ਤੋਂ ਜੁੜੇ ਹੋਏ ਨੇ। ਗੱਲਬਾਤ ਦਾ ਸਿਲਸਿਲਾ ਉਹਨਾਂ ਦੇ ਨਾਲ ਲਗਾਤਾਰ ਜਾਰੀ ਹੈ, ਫਿਰ ਤੋਂ ਉਹਨਾਂ ਦਾ ਰੁਖ ਕਰਾਂਗੇ। ਡਾਕਟਰ ਸਾਹਿਬ, ਜੇਕਰ ਮੌਤਾਂ ਦੀ ਗੱਲ ਕਰੀਏ ਤਾਂ ਮੂੰਹ ਦੇ ਕੈਂਸਰ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਮੌਤਾਂ ਹੁੰਦੀਆਂ ਨੇ। ਬੀਐਮਸੀ ਕਾਰਨ ਵੱਡੀ ਤਾਦਾਦ ਵਿੱਚ ਲੋਕ ਮੂੰਹ ਦੇ ਵਿੱਚ ਮੌਤ ਦੇ ਮੂੰਹ ਦੇ ਵਿੱਚ ਜਾ ਰਹੇ ਨੇ ਜੀ।
ਇਹ ਗੱਲ ਬਿਲਕੁਲ ਠੀਕ ਹੈ। ਉਹਦਾ ਰੀਜ਼ਨ ਇਹ ਹੈ ਕਿ ਤੁਸੀਂ ਇਹ ਮੰਨ ਕੇ ਚੱਲੋ ਕਿ ਬ੍ਰੈਸਟ ਕੈਂਸਰ ਤੋਂ ਬਾਅਦ ਮੂੰਹ ਦਾ ਕੈਂਸਰ ਇੰਡੀਆ ਦੇ ਵਿੱਚ ਸੈਕਿੰਡ ਨੰਬਰ ਤੇ ਆਉਂਦਾ ਹੈ। ਪ੍ਰੀਵੈਲੈਂਸ ਇੰਨੀ ਕੁ ਜ਼ਿਆਦਾ ਹੈ। ਉਹਦਾ ਰੀਜ਼ਨ ਇਹ ਵੀ ਹੈ ਕਿ ਲੋਕੀਆਂ ਲੋਕਾਂ ਦਾ ਤੰਬਾਕੂ ਤੇ ਸ਼ਰਾਬ ਦਾ ਸੇਵਨ ਜਾਂ ਉਹਨਾਂ ਦਾ ਤੰਬਾਕੂ ਤੇ ਸ਼ਰਾਬ ਲੈਣਾ ਬਹੁਤ ਜ਼ਿਆਦਾ ਹੈ। ਜੇ ਆਪਾਂ ਕੰਜ਼ੰਪਸ਼ਨ ਦੀ ਗੱਲ ਕਰੀਏ, ਕਿਉਂਕਿ ਉਹ ਇੰਨਾ ਜ਼ਿਆਦਾ ਸੇਵਨ ਹੋ ਰਿਹਾ ਤਾਂ ਉਹਨਾਂ ਦਾ ਰਿਸਕ ਫੈਕਟਰ ਵੱਧ ਗਿਆ। ਹੁਣ ਜੇ ਰਿਸਕ ਫੈਕਟਰ ਵੱਧ ਜਾਂਦਾ ਹੈ, ਇਹ ਸਮਝਣ ਦੀ ਬਹੁਤ ਜ਼ਿਆਦਾ ਇੰਪੋਰਟੈਂਟ ਗੱਲ ਹੈ ਕਿ ਜੇ ਤਾਂ ਇਹ ਕੈਂਸਰ ਆਪਾਂ ਅਰਲੀ ਸਟੇਜ 'ਚ ਡਿਟੈਕਟ ਕਰ ਲਈਏ, ਫਿਰ ਤਾਂ ਇਹਨੂੰ ਅੱਸੀ ਪਰਸੈਂਟ ਚਾਂਸਸ ਆਫ ਰਿਕਵਰੀ ਮੰਨਿਆ ਜਾ ਸਕਦਾ ਹੈ, ਕਿਉਂਕਿ ਆਪਾਂ ਇਹਨੂੰ ਪ੍ਰੀਵੈਂਟ ਕਰ ਸਕਦੇ ਹਾਂ ਅੱਗੇ ਫੈਲਣ ਤੋਂ। ਲੇਕਿਨ ਜੇ ਇਹ ਕੈਂਸਰ ਲੇਟ ਸਟੇਜਾਂ 'ਚ ਡਿਟੈਕਟ ਹੋਵੇ ਤਾਂ ਇਹ ਜ਼ਿਆਦਾਤਰ ਮੌਤ ਦਾ ਕਾਰਨ ਬਣਦਾ ਹੈ, ਜਿਵੇਂ ਸਕੁਐਮਸ ਸੈਲ ਕਾਰਸੀਨੋਮਾ ਹੋ ਗਿਆ ਜਾਂ ਐਸੇ ਹੋਰ ਟਿਊਮਰਸ ਹੋ ਗਏ ਜੋ ਕਈ ਵਾਰ ਮੈਲਿਗਨੈਂਟ ਵੀ ਹੋ ਜਾਂਦੇ ਹੈ, ਤਾਂ ਉਸ ਕਰਕੇ ਜ਼ਿਆਦਾਤਰ ਆਪਾਂ ਨੂੰ ਇਸ ਕੇਸਾਂ 'ਚ ਮੌਤ ਦੇਖਣ ਨੂੰ ਮਿਲਦੀ ਹੈ। ਤੁਸੀਂ ਇਹ ਮੰਨ ਕੇ ਚੱਲੋ ਕਿ ਜਿਹੜਾ ਸਰਵਾਈਵਲ ਰੇਟ ਹੈ, ਕਿ ਲੋਕਾਂ ਦਾ ਬਚਣ ਦੀ ਇਸ 'ਚ ਕਹਿ ਲਓ ਕਿ ਪਰਸੈਂਟੇਜ ਹੈ, ਉਹ ਪੰਜ ਇਅਰਸ ਤੋਂ ਜ਼ਿਆਦਾ ਸਿਰਫ ਤਰਤਾਲੀ ਪਰਸੈਂਟ ਹੈ, which is very very less as compared to western countries, ਕਿ ਮਤਲਬ ਆਪਾਂ ਬਾਹਰਲੇ ਦੇਸ਼ਾਂ ਨਾਲ ਜੇ ਗੱਲ ਕਰ ਲਈਏ ਤਾਂ ਆਪਣੀ ਇਹ ਜਿਹੜੀ ਪਰਸੈਂਟੇਜ ਹੈ ਬਹੁਤ ਘੱਟ ਹੈ। ਇਹਦਾ ਇੱਕ ਸਭ ਤੋਂ ਵੱਡਾ ਰੀਜ਼ਨ ਇਹ ਹੈ ਕਿ ਇਹਦੀ ਸ਼ੁਰੂਆਤੀ ਸਟੇਜ ਤੇ ਇਸ ਕੈਂਸਰ ਦਾ ਪਤਾ ਨਾ ਲੱਗਣਾ।
ਹੂੰ
ਜਿਹੜਾ ਆਪਣਾ ਮੂੰਹ ਹੈ, ਉਹਦੇ ਵਿੱਚ ਨਾ ਪੇਨ ਥ੍ਰੈਸ਼ੋਲਡ ਬਹੁਤ ਜ਼ਿਆਦਾ ਹੈ। ਹੁਣ ਦੇਖੋ, ਜਦ ਇਹ ਸ਼ੁਰੂ ਹੋਊਗਾ ਕੈਂਸਰ, ਨਾ ਤਾਂ ਇਹਨੇ ਕਿਸੇ ਕਿਸਮ ਦਾ ਕੋਈ ਬੁਖਾਰ ਕਰਨਾ, ਕਿਸਮ ਦੀ ਕੋਈ ਦਰਦ ਕਰੂਗਾ।
ਨਾ ਇਹਨੇ ਕਿਸੇ ਕਿਸਮ ਦਾ, ਤੁਸੀਂ ਇਹ ਕਹਿ ਲਓ ਕਿ ਕਿਤੇ ਕੋਈ ਬਲੀਡਿੰਗ ਹੋਣੀ ਹੈ ਜਾਂ ਫਿਰ ਕੋਈ ਖੂਨ ਚੱਲਣਾ ਹੈ, ਤਾਂ ਇਹ ਸਾਇਲੈਂਟਲੀ ਵੱਧਦਾ ਹੈ।
ਸਾਇਲੈਂਟ ਅਟੈਕ ਹੈ।
ਸਾਇਲੈਂਟਲੀ ਵੱਧਦਾ ਹੈ। ਉਹ ਵੱਧਦਾ ਕਿਵੇਂ ਹੈ? ਥੋੜੇ ਜਿਹੇ ਸਿੰਪਟਮਸ ਆਣੇ ਸ਼ੁਰੂ ਹੋ ਜਾਂਦੇ ਆ, ਬਟ ਹੁਣ ਜਦ ਤੱਕ ਤੁਸੀਂ ਕਿਸੇ ਡਾਕਟਰ ਨੂੰ ਚੈੱਕ ਨਹੀਂ ਕਰਾਉਂਗੇ ਜਾਂ ਤੁਸੀਂ ਸਪੋਜ਼ ਕਰੋ ਆਪਣੀ ਸਕਰੀਨਿੰਗ ਨਹੀਂ ਕਰਾਉਂਗੇ, ਵੈਸੇ ਕਿਹਾ ਜਾਂਦਾ ਕਿ ਸਾਲ 'ਚ ਇੱਕ ਵਾਰ ਤੁਹਾਨੂੰ ਆਪਣੀ ਕੈਂਸਰ ਦੀ ਸਕਰੀਨਿੰਗ ਕਰਾਣੀ ਚਾਹੀਦੀ ਹੈ, ਜੇ ਆਪਾਂ ਨਹੀਂ ਕਰਾਵਾਂਗੇ ਤਾਂ ਇਹ ਵੱਧਦਾ ਜਾਏਗਾ, ਵੱਧਦਾ ਜਾਏਗਾ, ਫਿਰ ਇੱਕ ਸਟੇਜ ਤੇ ਆ ਕੇ ਇਹ ਇਹ ਸਾਰੀ ਚੀਜ਼ਾਂ ਜਾਂ ਇਹ ਸਿੰਪਟਮ ਸ਼ੋ ਨੇ ਕਰਨੇ ਸ਼ੁਰੂ ਕਰ ਦਿੰਦਾ। ਆਪਾਂ ਉਦੋਂ ਚੈੱਕ ਕਰਾਉਂਦੇ ਹਾਂ, ਲੇਕਿਨ ਉਦੋਂ ਤੱਕ ਬਹੁਤ ਲੇਟ ਹੋ ਚੁੱਕਾ ਹੁੰਦਾ ਹੈ। ਇਸ ਕਰਕੇ ਇਹਦਾ ਡੈਥ ਰੇਟ ਜਾਂ ਸਰਵਾਈਵਲ ਰੇਟ ਬਹੁਤ ਘੱਟ ਹੈ ਤੇ ਡੈਥ ਰੇਟ ਇਹ 'ਚ ਬਹੁਤ ਜ਼ਿਆਦਾ ਹੈ।
ਬਿਲਕੁਲ, ਜੇ ਆਪਾਂ ਦੇਸੀ ਸ਼ਰਾਬ ਦੀ ਗੱਲ ਕਰੀਏ, ਕਿਉਂਕਿ ਸਰ ਸਟੱਡੀ ਦੇ ਵਿੱਚ ਇਹ ਵੀ ਲਿਖਿਆ ਗਿਆ ਹੈ ਕਿ ਦੇਸੀ ਸ਼ਰਾਬ ਵੀ ਇਸ ਦਾ ਵੱਡਾ ਕਾਰਨ ਹੈ ਜੀ।
ਹੂੰ ਬਿਲਕੁਲ, ਇਸ 'ਚ ਕੋਈ ਦੋ ਰਾਏ ਨਹੀਂ ਹੈ। ਦੇਖੋ, ਆਪਾਂ ਨੂੰ ਸਭ ਤੋਂ ਪਹਿਲਾਂ ਸਮਝਣਾ ਪਏਗਾ ਕਿ ਸ਼ਰਾਬ ਕਰਕੇ ਕਈ ਲੋਕੀ, ਮੈਨੂੰ ਬਹੁਤ ਸਾਰੇ ਲੋਕੀ ਪੁੱਛਦੇ ਆ ਕਿ ਜੇ ਅਸੀਂ ਸਪੋਜ਼ ਕਰੋ ਸੋਸ਼ਲ ਡਰਿੰਕਿੰਗ ਵੀ ਕਰ ਰਹੇ ਹਾਂ, ਆਪਾਂ ਦੋਸਤਾਂ ਯਾਰਾਂ ਨਾਲ ਬੈਠ ਕੇ ਪੈਗ ਲਾ ਲਏ ਜਾਂ ਸਪੋਜ਼ ਕਰੋ ਉਂਝੇ ਵੀ ਕੋਈ ਰਿਸ਼ਤੇਦਾਰ ਆ ਗਿਆ, ਉਹਦੇ ਨਾਲ ਬੈਠ ਕੇ ਪੀ ਲਏ, ਤਾਂ ਉਸ 'ਚ ਕੀ ਬੁਰਾਈ ਹੈ? ਆਪਾਂ ਨੂੰ ਇਹ ਸਮਝਣਾ ਪਏਗਾ ਕਿ ਸ਼ਰਾਬ ਕੈਂਸਰ ਕਰਦੀ ਕਿਵੇਂ ਹੈ। ਉਹਦੇ ਨਾਲ ਆਪਾਂ ਨੂੰ ਇਹ ਕਲੀਅਰ ਹੋ ਜਾਏਗਾ ਕਿ ਇੱਕ ਪੈਗ ਵੀ ਕਿਉਂ ਇੰਨਾ ਖਤਰਨਾਕ ਹੈ। ਦੇਖੋ, ਇਹਦੇ ਚਾਰ ਤਰੀਕੇ ਹੈ ਜਿਸ ਨਾਲ ਸ਼ਰਾਬ ਆਪਣੇ ਮੂੰਹ 'ਚ ਕੈਂਸਰ ਕਰੂਗੀ। ਸਭ ਤੋਂ ਪਹਿਲਾ ਹੈ ਕਿ ਜਦ ਵੀ ਆਪਾਂ ਸ਼ਰਾਬ ਪੀਂਦੇ ਹਾਂ, ਇਹ ਐਸੀਟਲਡੀਹਾਈਡ ਇੱਕ ਕੰਪੋਨੈਂਟ ਹੈ ਜਿਹਦੇ ਵਿੱਚ ਇਹ ਕਨਵਰਟ ਹੋ ਜਾਂਦਾ।
ਹੂੰ
ਦੈਟ ਐਸੀਟਲਡੀਹਾਈਡ ਉਹ ਸਭ ਤੋਂ ਜ਼ਿਆਦਾ, ਜਿਹਨੂੰ ਕਹਿ ਲਓ, ਪੋਇਜ਼ਨ ਵਰਗਾ ਕੰਮ ਕਰਦਾ ਹੈ ਆਪਣੇ ਜਿਹੜਾ ਸੈੱਲ ਦਾ ਡੀਐਨਏ ਹੈ ਉਹਨੂੰ ਡੈਮੇਜ ਕਰਨ 'ਚ।
ਹੂੰ
ਦੂਜਾ, ਇਹ ਸ਼ਰਾਬ ਕੀ ਕਰਦੀ ਹੈ ਕਿ ਜਿਹੜੇ ਆਪਣੇ ਸੈੱਲਸ ਹੁੰਦੇ ਆ ਨਾ, ਆਪਣਾ ਮੂੰਹ ਦੀ ਜਿਹੜੀ ਚਮੜੀ ਹੈ, ਇੱਕ ਤਾਂ ਉਹਨੂੰ ਥਿਨ ਕਰ ਦੂਗੀ, ਉਹਨੂੰ ਪਤਲਾ ਕਰ ਦੂਗੀ। ਦੂਜਾ, ਉਹ ਸੈੱਲ ਦੀ ਪਰਮੀਏਬਿਲਟੀ ਵਧਾ ਦਿੰਦੀ ਹੈ। ਪਰਮੀਏਬਿਲਟੀ ਦਾ ਮਤਲਬ ਕੀ ਹੁੰਦਾ ਹੈ ਕਿ ਆਪਾਂ ਇੱਕ ਬੂਹਾ ਲਾਇਆ ਹੋਇਆ ਹੈ ਰੋਕਣ ਲਈ ਕਿ ਕੋਈ ਵੀ ਬੰਦਾ, ਕੋਈ ਵੀ ਆਪਣਾ ਸਬਸਟੈਂਸ ਜਾਂ ਕੋਈ ਵੀ ਆਪਣਾ ਪੋਇਜ਼ਨ ਇਹ ਐਂਟਰ ਨਹੀਂ ਕਰ ਸਕਦਾ ਈਜ਼ੀਲੀ।
ਹੂੰ
ਸ਼ਰਾਬ ਉਹਨੂੰ ਪਰਮੀਏਬਲ ਬਣਾ ਦਿੰਦੀ, ਉਹ ਬੂਹਾ ਖੋਲ ਦਿੰਦੀ, ਜਿਸ ਕਰਕੇ ਜਿਹੜੇ ਵੀ ਟੌਕਸਿਨਸ ਹੁੰਦੇ ਆ, ਇਹ ਐਸੀਟਲਡੀਹਾਈਡ ਆ ਗਿਆ ਜਿਹੜਾ ਬਣਦਾ ਹੈ ਜਾਂ ਹੋਰ ਵੀ ਜਿਹੜੇ ਹੁੰਦੇ ਆ, ਉਹ ਸੈੱਲ ਦੇ ਅੰਦਰ ਆ ਜਾਂਦੇ ਆ, ਜਿਸ ਕਰਕੇ ਡੀਐਨਏ ਡੈਮੇਜ ਹੋ ਜਾਂਦਾ ਤੇ ਕੈਂਸਰ ਹੁੰਦਾ।
ਹੂੰ
ਤੀਜਾ, ਸ਼ਰਾਬ ਕੀ ਕਰਦੀ ਹੈ? ਸ਼ਰਾਬ ਸਾਡੇ ਜਿਹੜੇ ਨਿਊਟ੍ਰੀਸ਼ਨ ਹੁੰਦੀ ਹੈ, ਨਿਊਟ੍ਰੀਸ਼ਨਲ ਡੈਫੀਸ਼ੀਐਂਸੀਜ਼ ਕਰਾ ਦਿੰਦੀ ਹੈ। ਜਿਵੇਂ ਕੀ ਹੁੰਦਾ ਹੈ ਕਿ ਇੱਕ ਫੋਲੇਟ ਕਰਕੇ ਮਲਟੀਵਿਟਾਮਿਨ ਹੁੰਦਾ ਹੈ, ਵਿਟਾਮਿਨ ਹੁੰਦਾ ਹੈ, ਜਿਹੜਾ ਪ੍ਰੋਟੈਕਸ਼ਨ ਕਰਦਾ, ਉਹ ਉਹਦੀ ਅਬਜ਼ੌਰਪਸ਼ਨ ਘਟਾ ਦਿੰਦੀ ਹੈ ਸ਼ਰਾਬ। ਜਦ ਵੀ ਤੁਸੀਂ ਸ਼ਰਾਬ ਪੀਓਗੇ ਤਾਂ ਤੁਹਾਡੇ ਉਹ ਵਿਟਾਮਿਨ ਦੀ ਅਬਜ਼ੌਰਪਸ਼ਨ ਘਟ ਜੂਗੀ, ਤਾਂ ਜਿਹੜਾ ਹੁਣ ਪ੍ਰੋਟੈਕਸ਼ਨ ਕਰ ਰਹੀ ਹੈ ਚੀਜ਼, ਉਹ ਆਪਾਂ ਘਟਾਤੀ, ਖਰਾਬ ਕਰਨ ਵਾਲੀ ਚੀਜ਼ ਆਪਾਂ ਲੈ ਲਈ, ਤਾਂ ਆਪਣਾ ਰਿਸਕ ਵਧ ਜਾਏਗਾ। ਤੇ ਚੌਥੀ ਤੇ ਸਭ ਤੋਂ ਜ਼ਰੂਰੀ ਚੀਜ਼ ਜੋ ਹਰ ਕੋਈ ਬੰਦਾ ਆਪਣਾ ਕੀ ਕਹਿ ਲਓ ਐਕਸਪੀਰੀਅੰਸ ਵੀ ਕਰਦਾ ਹੈ ਕਿ ਜਦ ਆਪਾਂ ਸ਼ਰਾਬ ਪੀਂਦੇ ਆ, ਆਪਣਾ ਮੂੰਹ ਸੁੱਕਦਾ।
ਉਹ ਕੀ ਹੈ ਕਿ ਇਹ ਜਿਹੜਾ ਆਪਣੇ ਮੂੰਹ 'ਚ ਥੁੱਕ ਹੁੰਦਾ ਹੈ, ਸਲਾਈਵਾ ਹੁੰਦਾ ਹੈ, ਉਹਨੂੰ ਘਟਾ ਦਿੰਦੀ ਹੈ। ਹੁਣ ਸਲਾਈਵਾ ਜਦ ਤੱਕ ਥੁੱਕ ਆਪਣੇ ਮੂੰਹ 'ਚ ਰਹੂਗਾ, ਸੌਰੀ, ਜਦ ਸਲਾਈਵਾ ਜਦ ਤੱਕ ਥੁੱਕ ਆਪਣੇ ਮੂੰਹ 'ਚ ਰਹੂਗਾ, ਉਹ ਆਪਣੇ ਮੂੰਹ ਦੇ ਜਿਹੜੇ ਵੀ ਆਪਣੇ ਹਾਰਮਫੁਲ ਸਬਸਟੈਂਸਸ ਹੈ, ਜਿਹੜੇ ਟੌਕਸਿਨਸ ਹੈ, ਉਹਨਾਂ ਨੂੰ ਜ਼ਿਆਦਾ ਦੇਰ ਟਿਕਣ ਨਹੀਂ ਦਿੰਦਾ ਮੂੰਹ 'ਚ।
ਹੂੰ
ਲੇਕਿਨ ਜਦ ਇਹ ਥੁੱਕ ਘਟ ਜਾਂਦਾ ਹੈ, ਉਹੀ ਆਪਣੇ ਜ਼ਿਆਦਾ ਦੇਰ ਤੱਕ ਆਪਣੇ ਮੂੰਹ 'ਚ ਰਹਿੰਦੇ ਆ ਤੇ ਕੈਂਸਰ ਕਰਵਾਉਂਦੇ ਆ। ਹੁਣ ਜਦ ਇਹ ਸਾਰੇ ਕਾਰਨਾਂ ਨੂੰ ਆਪਾਂ ਦੇਖੀਏ, ਇਹੀ ਚਾਰ ਕਾਰਨ ਨੇ ਜਿਹਦੇ ਕਰਕੇ ਕੈਂਸਰ ਹੁੰਦਾ, ਤੇ ਇਹ ਜੇ ਕਾਰਨਾਂ ਨੂੰ ਦੇਖੀਏ, ਇਹਦੇ ਲਈ ਤਾਂ ਸ਼ਰਾਬ ਦਾ ਇੱਕ ਪੈਗ ਵੀ ਇਹ ਸਾਰੀ ਚੀਜ਼ਾਂ ਕਰਵਾ ਦਿੰਦਾ, ਰਿਸਕ ਵਧਾ ਦਿੰਦਾ। ਜੇ ਰਿਸਕ ਵੱਧ ਗਿਆ ਤਾਂ ਆਪੇ ਕੈਂਸਰ ਹੋਣ ਲੱਗ ਗਿਆ। ਤਾਂ ਇਸ ਕਰਕੇ ਜਿਹੜੀ ਦੇਸੀ ਸ਼ਰਾਬ ਹੈ, ਦੇਸੀ ਸ਼ਰਾਬ ਤਾਂ ਹੋਰ ਜ਼ਿਆਦਾ, ਕਿਉਂਕਿ ਜਿਹੜੀ ਦੇਸੀ ਸ਼ਰਾਬ ਹੈ ਉਹਦੇ ਵਿੱਚ ਐਸੀਟਲਡੀਹਾਈਡ ਦਾ ਕੰਪੋਨੈਂਟ ਬਹੁਤ ਵੱਧ ਜਾਂਦਾ ਹੈ।
ਹੂੰ
ਇਸ ਕਰਕੇ ਉਹ ਇਹ ਸਾਰੀ ਚੀਜ਼ਾਂ ਨੂੰ ਹੋਰ ਜ਼ਿਆਦਾ ਆਪਣਾ ਕਰਵਾਊਗੀ। ਤਾਂ ਇਨ ਜਨਰਲ ਸ਼ਰਾਬ ਕੈਂਸਰ ਕਾਜ਼ਿੰਗ ਹੈ, ਰਿਸਕ ਵਧਾ ਦਿੰਦੀ ਹੈ ਤੁਹਾਡਾ। ਲੇਕਿਨ ਤੁਸੀਂ ਇਹ ਮੰਨ ਕੇ ਚੱਲੋ ਕਿ ਜੇ ਕੋਈ ਕਹੇ ਮੈਂ ਤਾਂ ਕਦੀ ਕਦੀ ਪੀਂਦਾ, ਮੈਨੂੰ ਕਾਹਦਾ ਰਿਸਕ, ਉਹਨੂੰ ਵੀ ਉਨਾ ਹੀ ਰਿਸਕ ਹੈ ਜਿੰਨਾ ਨਾਰਮਲ ਬੰਦੇ ਨੂੰ ਆਪਣਾ ਕਿਆ ਕਹਿੰਦੇ ਹੈ ਜਿਹੜਾ ਹਰ ਰੋਜ਼ ਸ਼ਰਾਬ ਪੀਂਦਾ। ਇੱਕ ਪੈਗ ਵੀ ਤੁਹਾਡੇ ਲਈ ਜਾਨਲੇਵਾ ਹੈ, ਡੇਲੀ ਤਾਂ ਚਲੋ ਹੈ ਹੀ।
ਹੂੰ ਪਰ ਆਮ ਬਹੁਤ ਸਾਰੇ ਲੋਕ ਨੇ ਜਿਹੜੇ ਪੀਣ ਵਾਲੇ ਨੇ, ਜੇ ਉਹਨਾਂ ਨੂੰ ਇਹ ਕਹੋ ਕਿ ਤੁਸੀਂ ਸ਼ਰਾਬ ਨਹੀਂ ਪੀਣੀ ਤਾਂ ਉਹਨਾਂ ਦਾ ਤਰਕ ਕੀ ਹੁੰਦਾ ਕਿ ਜੀ ਇੱਕ ਪੈਗ ਤੇ ਦਵਾਈ ਹੈ, ਇਹ ਤਾਂ ਆਰਮੀ ਮੈਨ ਡੇਲੀ ਪੀਂਦੇ ਨੇ।
ਗੱਲ ਇਹ ਹੈ ਮੈਮ, ਦੇਖੋ ਜੇ ਤੁਸੀਂ ਕਹੋ ਕਿ ਹਾਂ ਇੱਕ ਪੈਗ ਪੀਣ ਨਾਲ ਕੈਂਸਰ ਹੋ ਜਾਏਗਾ, ਕੈਂਸਰ ਇੱਕ ਨਾ ਸਡਨ ਪ੍ਰੋਸੈਸ ਨਹੀਂ ਹੈ ਕਿ ਇੱਕੋ ਦਮ ਹੋ ਜਾਏ, ਕਿ ਆਪਾਂ ਕੁਝ ਕੀਤਾ ਤੇ ਇੱਕੋ ਦਮ ਕੈਂਸਰ ਹੋ ਗਿਆ। ਇਹ ਇੱਕ ਪ੍ਰੋਸੈਸ ਹੈ ਲੰਬਾ।
ਹੂੰ
ਹੁਣ ਇੱਕ ਲੰਬੇ ਪ੍ਰੋਸੈਸ ਦੇ ਵਿੱਚ ਤੁਹਾਡੀ ਮਾੜੀ ਕਿਸਮਤ ਕਦ ਹੋਈ ਤੇ ਉਹ ਕਦ ਹੋ ਗਿਆ, ਨੋਬਡੀ can predict. ਹੁਣ ਕਈ ਲੋਕੀ ਘੱਟ ਪੀਂਦੇ ਆ, ਕਈ ਲੋਕੀ ਜ਼ਿਆਦਾ ਪੀਂਦੇ ਆ, ਕਈ ਘੱਟ ਪੀਣ ਵਾਲਿਆਂ ਨੂੰ ਵੀ ਜਲਦੀ ਹੋ ਜਾਂਦਾ ਹੈ, ਕਈ ਜ਼ਿਆਦਾ ਪੀਣ ਵਾਲਿਆਂ ਨੂੰ ਵੀ ਲੇਟ ਹੁੰਦਾ ਹੈ।
ਬਿਲਕੁਲ।
ਤਾਂ it depends upon various factors. ਤੁਹਾਡਾ ਦੇਖੋ ਇਮਿਊਨਿਟੀ ਕਿੰਨੀ ਹੈ, ਤੁਹਾਡੇ ਸਰੀਰ ਦੇ ਅੰਦਰ ਲੋਕਾਂ ਨਾਲ ਲੜਨ ਦੀ ਸ਼ਮਤਾ ਕਿੰਨੀ ਹੈ।
ਬਿਲਕੁਲ।
ਦੂਜਾ, ਤੁਹਾਨੂੰ ਕੋਈ ਹੋਰ ਬਿਮਾਰੀ ਤਾਂ ਨਹੀਂ, ਸ਼ੂਗਰ, ਬੀਪੀ, ਹਾਰਟ ਦੀ ਜਾਂ ਕੋਈ ਹੋਰ, ਫਿਰ ਉਹ ਚੀਜ਼ਾਂ ਇਹਦੇ ਨਾਲ ਕਲੱਬ ਕਰਕੇ ਤੁਹਾਡਾ ਰਿਸਕ ਵਧਾ ਦਿੰਦੀ। ਤਾਂ ਰਿਸਕ ਤਾਂ ਹਮੇਸ਼ਾ ਰਹੂਗਾ। ਜੇ ਤੁਸੀਂ ਕਹੋ ਕਿ ਚਾਹੇ ਇੱਕ ਪੈਗ ਲਾ ਲਓ ਉਹ ਵੀ ਰਿਸਕੀ ਹੈ, ਜੇ ਤੁਸੀਂ ਡੇਲੀ ਪੀਓਗੇ ਉਹ ਵੀ ਰਿਸਕੀ ਹੈ। ਤਾਂ ਇਹ ਤਰਕ ਆਪਣਾ ਰਿਸਰਚ ਬੈਕਡ ਹੈ ਕਿ ਇਹਦੇ ਵਿੱਚ ਰਿਸਰਚ ਕਰਕੇ ਇੱਕ ਕਹਿ ਰਿਹਾ ਨਾ, ਇੱਕ ਹੋ ਗਈ, ਤੁਸੀਂ ਜਿਵੇਂ ਕਹਿ ਰਹੇ ਹੋ ਕਿ ਇੱਕ ਪੈਗ ਦਾ ਦਵਾਈ ਵਰਗਾ ਹੈ, ਤਾਂ ਉਹ ਆਰਮੀ ਮੈਨ ਡੇਲੀ ਪੀਂਦੇ ਆ, ਇਹ ਇਹ ਹੋ ਗਿਆ ਓਪੀਨੀਅਨ, ਇੱਕ ਡਿਸਕਸ਼ਨ ਕਿ ਹੋ ਵੀ ਸਕਦਾ ਨਹੀਂ, ਬਟ ਸ਼ਰਾਬ ਪੀਣ ਨਾਲ ਕੈਂਸਰ ਦਾ ਖਤਰਾ ਵੱਧਦਾ ਹੈ, ਇਹ ਇੱਕ ਐਸਟੈਬਲਿਸ਼ਡ ਮੈਡੀਕਲ ਫੈਕਟ ਹੈ, ਇਹ ਓਪੀਨੀਅਨ ਨਹੀਂ ਹੈ। ਤਾਂ ਆਪਣਾ ਇਹ ਸਮਝਣਾ ਕਿ ਆਪਾਂ ਖਤਰੇ ਤੋਂ ਬਾਹਰ ਹਾਂ ਜਾਂ ਫਿਰ ਆਪਾਂ ਐਜ਼ ਅ ਮੈਡੀਸਿਨ ਕੰਜ਼ਿਊਮ ਕਰ ਰਹੇ ਹਾਂ, ਇਹ ਗਲਤ।
ਇਹ ਮਤਲਬ ਇਹ ਲੋਕ ਆਪਣੇ ਆਪ ਨੂੰ ਜਸਟੀਫਾਈ ਕਰਦੇ ਨੇ,
ਜਸਟੀਫਾਈ ਕਰ ਲਓ ਜਾਂ ਕਹਿ ਲਓ ਕਿ ਮਨ ਨੂੰ ਥੋੜੀ ਤਸੱਲੀ ਦਿੰਦੇ ਆ, ਬਟ ਜੇ ਸਾਇੰਸ ਦੀ ਗੱਲ ਕਰੀਏ, ਸਾਇੰਸ ਦੇ ਅਕੋਰਡਿੰਗ ਯੈਸ ਤੁਸੀਂ ਰਿਸਕ ਤੇ ਜ਼ਿਆਦਾ ਹੋ ਆਮ ਬੰਦਿਆਂ ਨਾਲੋਂ ਜੋ ਨਹੀਂ ਪੀਂਦੇ। ਉਹ ਜਿਹੜੀ ਸਟੱਡੀ ਵੀ ਹੈ, ਸਟੱਡੀ ਵਿੱਚ ਵੀ ਇਹੀ ਕਿਹਾ ਗਿਆ ਹੈ ਕਿ ਜਿਹੜੇ ਡਰਿੰਕਰਸ ਹੈ, ਜਿਹੜੇ ਸ਼ਰਾਬ ਪੀਂਦੇ ਹੈ, ਉਹ ਸੱਤਰ ਪਰਸੈਂਟ ਜ਼ਿਆਦਾ ਰਿਸਕ ਤੇ ਹੈ ਨਾਨ ਡਰਿੰਕਰਸ ਨਾਲੋਂ।
ਹੂੰ ਜੇਕਰ ਆਪਾਂ ਡਰਿੰਕਰਸ ਔਰ ਸਮੋਕਰਸ ਦੀ ਗੱਲ ਕਰੀਏ ਤਾਂ ਜੇਕਰ ਰਿਸਕ ਫੈਕਟਰਸ ਦੀ ਪਰਸੈਂਟੇਜ ਵਾਈਜ਼ ਗੱਲ ਕਰੀਏ ਤਾਂ ਕਿੰਨਾ ਕੁ ਪਰਸੈਂਟ ਹੋ ਸਕਦਾ ਹੈ? ਔਰ ਜੇਕਰ ਗੱਲ ਆਪਾਂ ਜਿਵੇਂ ਤੁਸੀਂ ਇਮਿਊਨ ਸਿਸਟਮ ਦੀ ਕੀਤੀ ਹੈ ਤਾਂ ਟੋਟਲੀ ਹੀ ਗੱਲ ਇਮਿਊਨਿਟੀ, ਬਾਡੀ ਇਮਿਊਨਿਟੀ ਦੀ ਰਹਿ ਜਾਂਦੀ ਹੈ।
ਬਿਲਕੁਲ, ਦੇਖੋ, ਜੇ ਤੰਬਾਕੂ ਦਾ ਆਪਾਂ ਮਕੈਨਿਜ਼ਮ, ਹੁਣ ਮੈਂ ਮੇਰੇ ਬਹੁਤ ਸਾਰੇ ਪੇਸ਼ੈਂਟਸ ਹੈ ਜਿਹੜੇ ਈ ਸਿਗਰਟਸ ਤੇ ਵੈਪਿੰਗ ਕਰਦੇ ਆ।
ਹੂੰ
ਉਹ ਕਹਿੰਦੇ ਆ ਕਿ ਅਸੀਂ ਦੇਖੋ ਇੰਨਾ ਤਾਂ ਸਿਗਰਟ ਲੈ ਨਹੀਂ ਰਹੇ ਤੇ ਅਸੀਂ ਕੋਈ ਚੇਨ ਸਮੋਕਰ ਤਾਂ ਹਾਂ ਨਹੀਂ, ਤਾਂ it's non harmful, it's not that harmful, but it is actually harmful. ਉਹ ਉਨਾ ਹੀ ਜ਼ਿਆਦਾ ਤੁਹਾਡੇ ਲਈ ਖਤਰਨਾਕ ਹੈ। ਕਿਵੇਂ ਹੈ, ਮੈਂ ਤੁਹਾਨੂੰ ਸਮਝਾਉਂਦਾ। ਜੇ ਸਪੋਜ਼ ਕਰੋ ਤੁਸੀਂ ਤੰਬਾਕੂ ਲੈ ਰਹੇ ਹੋ, ਉਹਨੇ ਵੀ ਸ਼ਰਾਬ ਦੀ ਤਰ੍ਹਾਂ ਤੁਹਾਡੇ ਤੇ ਐਕਟ ਕਰਨਾ ਹੈ। ਉਹ ਕੀ ਕਰੇਗੀ ਕਿ ਇੱਕ ਤਾਂ ਆਪਣੀ ਇਮਿਊਨਿਟੀ ਸਪਰੈਸ ਕਰ ਦੂਗੀ। ਜਦ ਇਮਿਊਨਿਟੀ ਸਪਰੈਸ ਹੋ ਜਾਂਦੇ ਆ ਨਾ, ਤਾਂ ਜਿਹੜੇ ਸੈੱਲ ਆਪਣੇ ਖਰਾਬ ਹੋ ਗਏ, ਆਪਣੇ ਬਾਡੀ ਦੀ ਜਿਹੜੀ ਇਮਿਊਨਿਟੀ ਹੈ ਜਾਂ ਸਰੀਰ ਦਾ ਜਿਹੜਾ ਮਕੈਨਿਜ਼ਮ ਹੈ, ਉਹ ਖਰਾਬ ਸੈੱਲਸ ਨੂੰ ਖਤਮ ਕਰ ਦੂ। ਉਹ ਖਰਾਬ ਸੈੱਲਸ ਨੂੰ ਖਤਮ ਕਰੂਗਾ ਨਹੀਂ ਤਾਂ ਉਹ ਬਾਈ ਟਾਈਮ, ਜਿਵੇਂ ਜਿਵੇਂ ਟਾਈਮ ਵੱਧਦਾ ਜਾਊਗਾ, ਖਰਾਬ ਸੈੱਲ ਐਕਿਊਮੂਲੇਟ ਹੁੰਦੇ ਜਾਣਗੇ, ਇਕੱਠੇ ਹੁੰਦੇ ਜਾਣਗੇ। ਫਿਰ ਇੱਕ ਟਾਈਮ ਐਸਾ ਆਊਗਾ ਜਦ ਉਹ ਕੈਂਸਰ ਵਾਲੇ ਸੈੱਲ ਬਣ ਜਾਣਗੇ। ਤਾਂ ਇਮਿਊਨਿਟੀ ਆਪਣੀ ਘਟ ਗਈ। ਦੂਜਾ, ਜਦ ਆਪਾਂ ਤੰਬਾਕੂ ਲਿਆ, ਤੰਬਾਕੂ ਨਾਲ ਉਹ ਆਪਣੇ ਸੈੱਲਸ ਦੀ ਆਕਸੀਜਨ ਤੇ ਬਲੱਡ ਸਪਲਾਈ ਘਟਾ ਦਿੰਦੇ ਆ। ਜਿਹੜੀ ਨਿਕੋਟਿਨ ਹੁੰਦੀ ਹੈ ਬੇਸਿਕਲੀ ਆਪਣਾ, ਉਹ ਕੀ ਕਰਦੀ ਹੈ ਕਿ ਜਿਹੜੀ ਆਪਣੀਆਂ ਰਕਤ ਦੀ ਧਮਨੀ ਹੈ, ਜਿਹਦੇ ਵਿੱਚੋਂ ਬਲੱਡ ਪਾਸ ਹੋ ਰਿਹਾ, ਉਹਨਾਂ ਨੂੰ ਉਹ ਸੁੰਗੜ ਜਾਂਦੀ ਹੈ। ਸੁੰਗੜਨ ਕਰਕੇ ਕੀ ਹੁੰਦਾ ਹੈ ਕਿ ਬਲੱਡ ਫਲਾਈ ਬਲੱਡ ਜਿਹੜੀ ਸਪਲਾਈ ਹੈ, ਉਹ ਘਟ ਗਈ। ਹੁਣ ਆਕਸੀਜਨ ਨੇ ਬਲੱਡ 'ਚ ਹੀ ਟਰੈਵਲ ਕਰਨਾ।
ਬਿਲਕੁਲ।
ਬਲੱਡ ਸਪਲਾਈ ਘਟ ਗਈ ਤਾਂ ਆਕਸੀਜਨ ਘਟ ਗਿਆ, ਤਾਂ ਇੱਕ ਸੈੱਲ ਜਿਹਨੂੰ ਆਕਸੀਜਨ ਘੱਟ ਮਿਲ ਰਿਹਾ ਹੈ ਜਾਂ ਖੂਨ ਘੱਟ ਮਿਲ ਰਿਹਾ ਹੈ, ਉਹ ਆਬਵੀਅਸਲੀ ਉਹ ਜ਼ਿਆਦਾ ਰਿਸਕ ਤੇ ਹੈ ਡੈਮੇਜ ਹੋਣ ਦੇ। ਡੈਮੇਜ ਹੋ ਜੂਗੀ, ਰਿਪੇਅਰ ਉਹਨੇ ਹੋਣਾ ਨਹੀਂ, ਉਹ ਇਕੱਠੀ ਹੁੰਦੀ ਜਾਣਗੀਆਂ ਤੇ ਕੈਂਸਰ ਹੋ ਜਾਊਗਾ।
ਹੂੰ ਬਿਲਕੁਲ। ਡਾਕਟਰ ਸਾਹਿਬ, ਆਪਾਂ ਤੁਹਾਡੇ ਵੱਲ ਵਾਪਸ ਆਵਾਂਗੇ। ਫਿਲਹਾਲ ਆਪਾਂ ਨੂੰ ਇੱਕ ਹੋਰ ਛੋਟੇ ਬ੍ਰੇਕ ਲਈ ਰੁਕਣਾ ਪੈਣਾ। ਜਲਦ ਹਾਜ਼ਰ ਹੁੰਨੇ ਇੱਕ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ। ਅਸਲ 'ਚ ਅਸੀਂ ਅੱਜ ਮੁੱਦੇ ਦੇ ਵਿੱਚ ਗੱਲਬਾਤ ਕਰ ਰਹੇ ਹਾਂ ਸ਼ਰਾਬ ਅਤੇ ਤੰਬਾਕੂ ਦੀ ਵਰਤੋਂ ਦੇ ਨਾਲ ਹੁੰਦੇ ਮੂੰਹ ਦੇ ਕੈਂਸਰ ਦੀ। ਪ੍ਰੋਗਰਾਮ ਲਾਈਵ ਹੈ ਜੀ, ਨੰਬਰਸ ਤੁਹਾਡੀ ਟੀਵੀ ਸਕਰੀਨ ਤੇ ਨੇ, ਤੁਸੀਂ ਵੀ ਕਾਲ ਕਰ ਸਕਦੇ ਹੋ। ਸਿਹਤ ਮਾਹਿਰ ਡਾਕਟਰ ਸੰਭਵ ਜੈਨ ਲਗਾਤਾਰ ਸਾਡੇ ਨਾਲ ਜੁੜੇ ਹੋਏ ਨੇ। ਗੱਲਬਾਤ ਤੇ ਇੱਕ ਵਾਰ ਫਿਰ ਤੋਂ ਸ਼ੁਰੂ ਕਰਾਂਗੇ, ਉਹਨਾਂ ਦਾ ਰੁਖ ਕਰਾਂਗੇ। ਡਾਕਟਰ ਸਾਹਿਬ, ਜੇਕਰ ਆਪਾਂ ਗੱਲ ਕਰੀਏ ਕਿ ਰਿਸਕ ਫੈਕਟਰ ਹੈ ਜਿਹੜਾ, ਇਸ ਫੈਕਟਰ ਇਸ ਫੈਕਟਰ ਦੇ ਕਾਰਨ ਵੀ ਹੁੰਦਾ ਹੈ ਜਾਂ ਕਿਸੇ ਏਜ ਦੇ ਵਿੱਚ ਵੀ ਇਸ ਤਰ੍ਹਾਂ ਦੇ ਕੇਸਸ ਆ ਜਾਂਦੇ ਨੇ?
ਵੈਸੇ ਤਾਂ ਦੇਖੋ, ਏਜ ਮਤਲਬ ਇਹ ਬੜਾ ਬ੍ਰੌਡ ਕੁਐਸਚਨ ਹੈ, ਆਪਾਂ ਬਹੁਤ ਸਾਰੀ ਚੀਜ਼ਾਂ ਨੂੰ ਇਕੱਠੇ ਲੈ ਰਹੇ ਹਾਂ। ਦੇਖੋ, ਕੈਂਸਰ ਇਹ ਨਹੀਂ ਹੈ ਕਿ ਹਾਂ ਜਿਹੜੇ ਲੋਕੀ ਨਹੀਂ ਲੈਂਦੇ ਉਹਨਾਂ ਨੂੰ ਨਹੀਂ ਹੁੰਦਾ, ਬਟ ਹਾਂ ਜਿਹੜੇ ਲੋਕੀ ਇਹ ਤੰਬਾਕੂ ਜਾਂ ਸ਼ਰਾਬ ਲੈਂਦੇ ਆ ਤਾਂ ਉਹਨਾਂ ਨੂੰ ਹੋਣ ਦਾ ਖਤਰਾ ਜਿਹੜੇ ਲੋਕੀ ਨਹੀਂ ਲੈਂਦੇ ਉਹਨਾਂ ਨਾਲੋਂ ਘੱਟੋ ਘੱਟ ਸੱਤਰ ਪਰਸੈਂਟ ਜ਼ਿਆਦਾ ਹੈ।
ਹੁਣ ਇਹਨੂੰ ਜੇ ਆਪਾਂ ਆਪਣੀ ਲੈਂਗੁਏਜ 'ਚ ਸਮਝਣ ਦੀ ਕੋਸ਼ਿਸ਼ ਕਰੀਏ ਕਿ ਜੇ ਮੈਂ ਸ਼ਰਾਬ ਪੀ ਰਿਹਾ ਤਾਂ ਮੈਨੂੰ ਹੋਣ ਦਾ ਖਤਰਾ ਉਹ ਬੰਦਾ ਜਿਹੜਾ ਸ਼ਰਾਬ ਨਹੀਂ ਪੀ ਰਿਹਾ ਜਾਂ ਜਿਹੜਾ ਤੰਬਾਕੂ ਨਹੀਂ ਖਾ ਰਿਹਾ, ਉਹਦੇ ਨਾਲੋਂ ਸੱਤਰ ਪਰਸੈਂਟ ਜ਼ਿਆਦਾ, ਤਾਂ ਇਹ ਬਹੁਤ ਵੱਡਾ ਨੰਬਰ ਹੈ। ਇਹਦਾ ਇਨਸੀਡੈਂਸ ਫੈਕਟਰ ਹੁੰਦਾ। ਇੱਕ ਰਿਸਰਚ ਜਿਹੜੀ ਸਟੱਡੀ ਕੀਤੀ ਹੈ ਨਾ ਗਿਆਰਾਂ ਸਾਲਾਂ 'ਚ ਇਹਨਾਂ ਨੇ ਇਹਨਾਂ ਨੇ ਇਨਸੀਡੈਂਸ ਕੱਢਿਆ ਕਿ ਲੱਖ ਬੰਦੇ ਪਿੱਛੇ ਪੰਦਰਾਂ ਬੰਦਿਆਂ ਨੂੰ ਇਹ ਹੈ ਹੀ ਹੈ ਦਿੱਕਤ, ਤਾਂ ਇਹ ਬਹੁਤ ਵੱਡਾ ਨੰਬਰ ਹੈ। ਤੇ ਸਭ ਤੋਂ ਵੱਡੀ ਗੱਲ ਹੈ ਕਿ ਜਦ ਵੀ ਇਹ ਕੈਂਸਰ ਹੁੰਦਾ ਹੈ, ਇਹ ਕੈਂਸਰ ਮੈਂ ਤੁਹਾਨੂੰ ਦੱਸਿਆ ਕਿ ਇੱਕਦਮ ਤਾਂ ਹੁੰਦਾ ਨਹੀਂ, ਇਹ ਪ੍ਰੋਸੈਸ ਹੈ ਜੋ ਲਗਾਤਾਰ ਲਗਾਤਾਰ ਬਹੁਤ ਸਾਲਾਂ ਦਾ ਹੋ ਕੇ ਫਿਰ ਅਲਟੀਮੇਟਲੀ ਕੈਂਸਰ ਦਾ ਰੂਪ ਲੈ ਲੈਂਦਾ ਹੈ।
ਹੂੰ
ਸਭ ਤੋਂ ਵੱਡੀ ਦਿੱਕਤ ਇਹ ਹੈ ਕਿ ਇਹਦੇ ਅਰਲੀ ਸਾਈਨਸ ਪਤਾ ਹੀ ਨਹੀਂ ਚੱਲਦੇ।
ਹੂੰ
ਹੁਣ ਜਦ ਤੱਕ ਉਹ ਪਤਾ ਨਹੀਂ ਚੱਲਣਗੇ ਜਾਂ ਫਿਰ ਆਪਾਂ ਸਕਰੀਨਿੰਗ ਨਹੀਂ ਕਰਾਵਾਂਗੇ, ਉਦੋਂ ਤੱਕ ਆਪਾਂ ਦੇਖੋ ਇਹਦਾ ਇਲਾਜ ਨਹੀਂ ਕਰ ਸਕਦੇ। ਲੇਕਿਨ ਜੇ ਇਹਦੀ ਅਰਲੀ ਡਿਟੈਕਸ਼ਨ ਹੋ ਜੇ, ਜੇ ਆਪਾਂ ਨੂੰ ਇਸ ਬਾਰੇ ਪਤਾ ਲੱਗ ਜੇ ਜਾਂ ਫਿਰ ਆਪਾਂ ਕਿਸੇ ਆਪਣੇ ਡੈਂਟਿਸਟ ਕੋਲ ਜਾਈਏ ਜਾਂ ਫਿਰ ਸਪੋਜ਼ ਕਰੋ ਓਰਲ ਚੈੱਕਅਪ ਕਰਾਈਏ ਤੇ ਸਾਡੇ ਮੂੰਹ ਦੇ ਅੰਦਰ ਕੁਝ ਉਹਨਾਂ ਨੂੰ ਸਾਈਨਸ ਲੱਗਣ, ਤਾਂ ਆਪਾਂ ਕਾਜ਼ ਜੇ ਹਟਾ ਦਈਏ, ਰੀਜ਼ਨ ਹਟਾ ਦਈਏ, ਤੰਬਾਕੂ, ਸ਼ਰਾਬ ਜਾਂ ਕੋਈ ਵੀ ਇਰੀਟੈਂਟ ਜਿਹੜਾ ਰੀਜ਼ਨ ਹੈ, ਤਾਂ ਇਹ ਚੀਜ਼ ਰਿਵਰਸੀਬਲ ਹੈ, ਇਹ ਚੀਜ਼ ਠੀਕ ਹੋ ਸਕਦੀ ਹੈ ਤੇ ਇਹਦੇ ਵਿੱਚ ਅੱਸੀ ਪਰਸੈਂਟ ਚਾਂਸਸ ਹੈ ਤੁਹਾਡੇ ਕੈਂਸਰ ਠੀਕ ਹੋਣ ਦੇ, ਜੇ ਅਰਲੀ ਡਿਟੈਕਸ਼ਨ ਕੀਤੀ ਜਾਵੇ ਤਾਂ। ਜੇ ਲੇਟ ਡਿਟੈਕਸ਼ਨ ਹੈ, ਉਹਦੇ ਵਿੱਚ ਤਾਂ ਸਰਵਾਈਵਲ ਰੇਟ ਹੀ ਆਪਣਾ ਪੰਜ ਸਾਲਾਂ 'ਚ ਤਰਤਾਲੀ ਪਰਸੈਂਟ ਤੋਂ ਘੱਟ ਹੈ।
ਬਿਲਕੁਲ ਬਿਲਕੁਲ ਬਿਲਕੁਲ, ਇੱਕ ਰਿਸਕ ਬਹੁਤ ਜ਼ਿਆਦਾ ਵੱਧ ਜਾਂਦਾ ਫਿਰ।
ਵੱਧ ਜਾਂਦਾ, ਬਿਲਕੁਲ।
ਜੀ, ਜੇਕਰ ਜਿਸ ਤਰ੍ਹਾਂ ਤੁਸੀਂ ਚੇਨ ਸਮੋਕਰਸ ਦੀ ਗੱਲ ਕੀਤੀ ਹੈ, ਚੇਨ ਸਮੋਕਰਸ ਦੀ ਆਪਾਂ ਗੱਲ ਕਰ ਲਈਏ ਜਾਂ ਫਿਰ ਪੈਸਿਵ ਸਮੋਕਰਸ ਦੀ ਗੱਲ ਕਰੀਏ, ਪੈਸਿਵ ਸਮੋਕਰ ਤੋਂ ਕੋਈ ਸਮੋਕਿੰਗ ਕਰ ਰਿਹਾ, ਕੋਈ ਉਸ ਆਪਾਂ ਉਸ ਦੇ ਕੋਲ ਖੜੇ ਹਾਂ ਤਾਂ ਪੈਸਿਵ ਸਮੋਕਰ ਹੋ ਜਾਂਦੇ ਆ। ਮੇਰਾ ਪਹਿਲਾ ਸਵਾਲ ਕਿ ਚੇਨ ਸਮੋਕਰਸ ਕੀ ਹੈ ਕਿ ਇੱਕ ਦੂਜੇ ਦੀਆਂ ਚੀਜ਼ਾਂ ਬਦਲੀ ਕਰਕੇ ਯੂਜ਼ ਕਰਦੇ ਨੇ, ਉਸਨੇ ਯੂਜ਼ ਕੀਤਾ ਤੰਬਾਕੂ ਤਾਂ ਉਹੀ ਤੰਬਾਕੂ ਦੂਸਰੇ ਨੇ ਯੂਜ਼ ਕਰ ਲਿਆ।
ਚੇਨ ਸਮੋਕਰਸ ਬੇਸਿਕ, ਸੌਰੀ, ਹਾਂਜੀ ਹਾਂਜੀ ਮੈਮ, ਬੋਲੋ।
ਕਿ ਉਸ ਦੇ ਨਾਲ ਕੈਂਸਰ, ਮੂੰਹ ਦਾ ਕੈਂਸਰ ਹੋਣ ਦੇ ਫੈਕਟਰਸ ਵੱਧਦੇ ਨੇ ਕਿ ਇੱਕ ਵਿਅਕਤੀ ਨੂੰ ਕੈਂਸਰ ਦੀ ਇਨਫੈਕਸ਼ਨ ਸੀ ਤਾਂ ਦੂਸਰੇ ਵਿਅਕਤੀ ਨੇ ਉਹੀ ਉਹ ਸਮੋਕਿੰਗ ਲਈ ਉਹੀ ਪ੍ਰੋਡਕਟ ਯੂਜ਼ ਕੀਤਾ ਔਰ ਉਸ ਨੂੰ ਹੋ ਗਈ। ਔਰ ਦੂਸਰਾ ਮੇਰਾ ਸਵਾਲ ਕਿ ਜੋ ਪੈਸਿਵ ਸਮੋਕਰਸ ਨੇ, ਜੋ ਸਮੋਕਿੰਗ ਕਰਦੇ ਨੇ, ਉਹਨਾਂ ਨੂੰ ਤਾਂ ਖਤਰਾ ਹੈ, ਔਰ ਜੋ ਪੈਸਿਵ ਸਮੋਕਰਸ ਨੇ, ਕੀ ਉਹਨਾਂ ਨੂੰ ਵੀ ਇਸੇ ਤਰ੍ਹਾਂ ਕੈਂਸਰ ਦਾ ਖਤਰਾ ਰਹਿੰਦਾ ਹੈ?
ਹੁਣ ਤੁਸੀਂ ਬਹੁਤ ਵਧੀਆ ਸਵਾਲ ਪੁੱਛਿਆ ਹੈ। ਫਸਟ ਆਫ ਆਲ ਇਹ ਚੀਜ਼ ਦੇਖੋ, ਕਲੈਰਿਟੀ ਆਪਾਂ ਨੂੰ ਲਿਆਣੀ ਪਊਗੀ ਕਿ ਮਟੀਰੀਅਲ ਯੂਜ਼ ਕਰਨ ਨਾਲ ਤਾਂ ਕੈਂਸਰ ਹੋ ਸਕਦਾ ਹੈ, ਤੁਹਾਡਾ ਖਤਰਾ ਵੱਧ ਸਕਦਾ ਹੈ, ਬਟ ਇਹ ਨਹੀਂ ਹੈ ਕਿ ਕਿਸੇ ਬੰਦੇ ਨੂੰ ਜੇ ਸਪੋਜ਼ ਕਰੋ ਕੈਂਸਰ ਹੈ, ਆਪਾਂ ਉਹਦਾ ਪ੍ਰੋਡਕਟ, ਜ਼ਿਆਦਾਤਰ ਕੀ ਹੁੰਦਾ ਹੈ ਕਿ ਜਿਹੜਾ ਵੀ ਤੁਸੀਂ ਯੂਜ਼ ਕਰ ਰਹੇ ਹੋ ਚੀਜ਼ਾਂ, ਉਹ ਹੈ ਸਿਗਰਟ, ਬੀੜੀ, ਤੰਬਾਕੂ, ਜਰਦਾ, ਉਹ ਸਾਰੇ ਆਪਣਾ ਆਪਣਾ ਯੂਜ਼ ਕਰਦੇ ਆ। ਹੁਣ ਸਪੋਜ਼ ਕਰੋ ਇਹ ਨਹੀਂ ਹੈ ਕਿ ਕੋਈ ਬੰਦਾ ਯੂਜ਼ ਕਰ ਰਿਹਾ, ਚੇਨ ਸਮੋਕਰ ਦਾ ਮਤਲਬ ਜੋ ਇੱਕ ਦਿਨ 'ਚ ਦਸ ਪੰਦਰਾਂ ਸਿਗਰਟ ਤੋਂ ਜ਼ਿਆਦਾ ਪੀਂਦਾ ਹੈ, ਇੱਕ ਦਿਨ 'ਚ ਉਹਦੀ ਕੁਆਂਟੀਟੀ ਆਫ ਬੀੜੀ ਪੀਣਾ, ਸਿਗਰਟ ਪੀਣਾ, ਉਹ ਨੰਬਰ ਬਹੁਤ ਜ਼ਿਆਦਾ ਵੱਡਾ ਹੈ।
ਹੁਣ ਦੂਜੇ ਵਿੱਚ ਜਿਹੜਾ ਆਪਾਂ ਉਹਦੀ ਗੱਲ ਕਰ ਲਈਏ ਪਾਨ ਦੀ, ਗੁਟਕਾ, ਜਰਦਾ ਜਾਂ ਚੈਨੀ ਜਾਂ ਖੈਨੀ, ਉਹਨਾਂ ਦਾ ਖਤਰਾ ਇਹਨਾਂ ਨਾਲੋਂ ਵੀ ਜ਼ਿਆਦਾ ਹੈ, ਕਿਉਂਕਿ ਉਹ ਡਾਇਰੈਕਟ ਕੰਟੈਕਟ 'ਚ ਹੈ ਆਪਣੇ ਸਕਿਨ ਦੇ ਨਾਲ। ਹੁਣ ਜਿਹੜਾ ਆਪਣਾ ਇੱਥੇ ਮਿਊਕੋਜ਼ਾ ਹੈ, ਜਿਹਨੂੰ ਆਪਾਂ ਬੀਐਮਸੀ ਕਹਿੰਦੇ ਹਾਂ, ਬੱਕਲ ਮਿਊਕੋਜ਼ਲ ਕਾਰਸੀਨੋਮਾ ਜਾਂ ਬੱਕਲ ਮਿਊਕੋਜ਼ਲ ਕੈਂਸਰ, ਉਹ ਬੱਕਲ ਮਿਊਕੋਜ਼ਲ ਕੈਂਸਰ ਕੀ ਹੁੰਦਾ ਹੈ ਕਿ ਜਿਹੜੇ ਆਪਣਾ ਮਾਸ ਹੈ, ਉਹਦੇ ਨਾਲ ਤੁਸੀਂ ਜੋੜ ਕੇ ਰੱਖ ਲਿਆ ਉਸ ਚੀਜ਼ ਨੂੰ, ਉਹ ਜਦ ਤੱਕ ਪਈ ਰਹੀ, ਉਹਨੇ ਸੈੱਲ ਡੈਮੇਜ ਕੀਤੇ ਰਹੇ। ਤਾਂ ਇਹ ਉਹਨਾਂ ਨਾਲੋਂ ਜ਼ਿਆਦਾ ਖਤਰਨਾਕ ਹੈ ਤੇ ਜ਼ਿਆਦਾ ਰਿਸਕ ਫੈਕਟਰ ਹੈ। ਸੈਕਿੰਡ ਗੱਲ ਆ ਜਾਂਦੀ ਹੈ ਤੁਹਾਡੀ ਪੈਸਿਵ ਸਮੋਕਿੰਗ ਦੀ। ਪੈਸਿਵ ਸਮੋਕਿੰਗ ਵਾਲੇ ਨੂੰ ਵੀ ਉਨਾ ਹੀ ਖਤਰਾ ਹੈ ਜਿੰਨਾ ਕਿ ਇੱਕ ਐਕਟਿਵ ਸਮੋਕਰ ਨੂੰ ਹੈ। ਤੇ ਜੇ ਸਪੋਜ਼ ਕਰੋ ਆਪਣੇ ਕੋਲ ਕੋਈ ਸਿਗਰਟ ਪੀ ਰਿਹਾ ਹੈ ਤੇ ਉਹਦਾ ਧੂਆਂ ਆਪਾਂ ਇਨਹੇਲ ਕਰ ਰਹੇ ਹਾਂ, ਤਾਂ ਨਿਕੋਟੀਨ ਤਾਂ ਆਪਣੇ 'ਚ ਜਾ ਹੀ ਰਿਹਾ। ਤਾਂ ਜਿਹੜਾ ਉਹ ਨਿਕੋਟੀਨ ਜਾ ਰਿਹਾ, ਉਹਨੇ ਤਾਂ ਦੇਖੋ ਆਕਸੀਜਨ ਤੇ ਬਲੱਡ ਸਪਲਾਈ ਘਟਾਈ ਦੇਣੀ ਹੈ। ਤਾਂ ਪੈਸਿਵ ਸਮੋਕਰ ਨੂੰ ਵੀ ਉਨਾ ਹੀ ਰਿਸਕ ਹੈ ਜਿੰਨਾ ਆਪਣਾ ਇੱਕ ਐਕਟਿਵ ਸਮੋਕਰ ਨੂੰ ਹੈ। ਲੇਕਿਨ ਗੱਲ ਇਹ ਹੈ ਕਿ ਆਪਾਂ ਨੂੰ ਸਮਝਣ ਦੀ ਕੀ ਲੋੜ ਹੈ ਕਿ ਇਹ ਜਿਹੜੀਆਂ ਹੈਬਿਟਸ ਹੈ ਨਾ, ਉਹਨੂੰ ਆਪਾਂ ਕਹਿੰਦੇ ਆ ਡਿਲੀਟੀਰੀਅਸ ਹੈਬਿਟਸ ਜਾਂ ਫਿਰ ਆਪਾਂ ਨੂੰ ਸਿਹਤ ਨੂੰ ਨੁਕਸਾਨ ਪਹੁੰਚਾਉਣ ਵਾਲੀ ਆਦਤਾਂ। ਆਪਾਂ ਨੂੰ ਇਹਨਾਂ ਤੋਂ ਐਨੀ how ਬਚਣਾ ਤਾਂ ਪਏਗਾ। ਤੇ ਜਿਹੜੇ ਬਲਕਿ ਕਰ ਵੀ ਰਹੇ ਹੋਣ ਤੁਹਾਡੇ ਕੋਲ, ਜਾਂ ਤਾਂ ਤੁਸੀਂ ਉਹਨਾਂ ਨੂੰ ਰੋਕੋ, ਉਹਨਾਂ ਨੂੰ ਕਹੋ ਕਿ ਦੇਖੋ, ਸਾਡੀ ਪ੍ਰੈਜ਼ੈਂਸ 'ਚ ਨਾ ਕਰੋ। ਆਪਾਂ ਕਿਤੇ ਸੋਸ਼ਲ ਗੈਦਰਿੰਗਸ ਜਾਂ ਹਸਪੀਟਲਸ ਜਾਂ ਬਾਕੀ ਜਗ੍ਹਾ ਤੇ ਜਾਈਏ, ਉੱਥੇ ਉਹਨਾਂ ਨੇ ਲਿਖ ਕੇ ਵੀ ਲਾਇਆ ਹੁੰਦਾ ਨੋ ਸਮੋਕਿੰਗ ਜਾਂ ਫਿਰ ਆਪਣਾ ਕਿਸੇ ਤਰ੍ਹਾਂ ਦਾ ਇਹ ਸਮੋਕਿੰਗ ਵਗੈਰਾ ਤੁਸੀਂ ਇੱਥੇ ਨਹੀਂ ਕਰਨੀ ਹੈ। ਉਹਦਾ ਰੀਜ਼ਨ ਇਹੀ ਹੈ ਕਿ ਇਹ ਨਾ ਸਿਰਫ ਤੁਹਾਡੇ ਮੂੰਹ ਦੇ ਕੈਂਸਰ ਦਾ ਕਾਰਨ ਹੈ, ਬਲਕਿ ਤੁਹਾਡੀ ਓਵਰਆਲ ਹੈਲਥ, ਜਿਹਨੂੰ ਕਹਿੰਦੇ ਆ ਆਪਾਂ ਲੰਗਸ ਡਿਸੀਜ਼ਸ ਹੋ ਗਈ, ਹਾਰਟ ਡਿਸੀਜ਼ਸ ਹੋ ਗਈ, ਉਹਨਾਂ ਦਾ ਵੀ ਬਹੁਤ ਵੱਡਾ ਕਾਰਨ ਬਣ ਜਾਂਦਾ ਹੈ। ਇਸ ਕਰਕੇ ਇਹ ਖਤਰਾ ਦੋਨਾਂ ਨੂੰ ਹੈ, ਚਾਹੇ ਉਹ ਪੈਸਿਵ ਸਮੋਕਰ ਹੋਵੇ, ਚਾਹੇ ਐਕਟਿਵ।
ਬਿਲਕੁਲ, ਆਪਾਂ ਇਸ ਤੇ ਬਚਾਅ ਤੇ ਗੱਲ ਜ਼ਰੂਰ ਕਰਾਂਗੇ, ਇਸ ਤੋਂ ਬਾਅਦ ਬਚਾਅ ਤੇ ਆਵਾਂਗੇ, ਪਰ ਇੱਥੇ ਮੇਰੇ ਇੱਕ ਕੁਐਸਚਨ ਹੋਰ ਹੈ। When I was in Delhi, ਉੱਥੇ ਮੈਂ ਬਹੁਤ ਸਾਰੇ ਲੋਕਾਂ ਨੂੰ ਦੇਖਿਆ ਕਿ ਮੋਸਟਲੀ ਬਹੁਤ ਸਾਰੇ ਲੋਕ ਉੱਥੇ ਜਿਹੜੇ ਸਮੋਕਿੰਗ ਕਰਦੇ ਨੇ ਔਰ ਧੂਆਂ ਹਵਾ ਦੇ ਵਿੱਚ ਹੀ ਉੱਥੇ ਰਹਿੰਦਾ ਹੈ। ਪੈਸਿਵ ਸਮੋਕਰਸ ਤੇ ਸਾਰੇ ਹੀ ਲੋਕ ਉੱਥੇ ਜਿਹੜੇ ਦਿੱਲੀ ਦੇ ਵਿੱਚ ਰਹਿੰਦੇ ਨੇ, ਚਾਹੇ ਉਹ ਬੱਚਾ ਹੈ, ਚਾਹੇ ਉਹ ਬਜ਼ੁਰਗ ਹੈ, ਚਾਹੇ ਉਹ ਯੰਗ ਯੰਗ ਏਜ ਹੈ, ਉਹ ਸਾਰੇ ਹੀ ਹੈ, ਚਾਹੇ ਮੇਲ ਹੈ, ਚਾਹੇ ਫੀਮੇਲ ਹੈ। ਔਰ ਦੂਸਰਾ ਮੇਰਾ ਸਵਾਲ ਹੈ ਕਿ ਉੱਥੇ ਕਈ ਲੋਕ ਜਿਵੇਂ ਖੜੇ ਹੋਏ ਨੇ, ਇੱਕ ਨੇ ਸਮੋਕਿੰਗ ਕੀਤੀ ਔਰ ਉਹੀ ਉਸਨੇ ਆਪਣਾ ਪ੍ਰੋਡਕਟ, ਉਹੀ ਬੀੜੀ ਜਾਂ ਸਿਗਰਟ ਜੋ ਵੀ ਹੈ, ਉਸਨੇ ਦੂਸਰੇ ਵਿਅਕਤੀ ਨੂੰ ਦੇ ਦਿੱਤਾ, ਕਿ ਉਸ ਤਰ੍ਹਾਂ ਕਰਨ ਦੇ ਨਾਲ ਵੀ ਮੂੰਹ ਦਾ ਕੈਂਸਰ ਹੁੰਦਾ?
ਦੇਖੋ, ਪਹਿਲੀ ਗੱਲ ਜਿਹੜੀ ਤੁਸੀਂ ਕਹੀ ਹੈ ਪੈਸਿਵ ਸਮੋਕਿੰਗ ਵਾਲੀ, ਕਿ ਜਿੱਥੇ ਆਪਣਾ ਪੈਸਿਵ ਸਮੋਕਿੰਗ ਹੈ ਉੱਥੇ ਰਿਸਕ ਜ਼ਿਆਦਾ ਹੈ, ਆਬਵੀਅਸਲੀ ਉਹ ਗੱਲ ਹੈਗੀ ਹੈ, ਇੱਕ ਹਾਰਸ਼ ਰਿਐਲਿਟੀ ਹੈ। ਹੁਣ ਆਪਾਂ ਇਹ ਕਹਿ ਲਓ ਕਿ ਇੱਕ ਹਾਰਸ਼ ਟਰੁੱਥ ਹੈ ਜਿਹਨੂੰ ਫੇਸ ਤੁਹਾਨੂੰ ਕਰਨਾ ਪਏਗਾ ਕਿ ਅਲਟੀਮੇਟਲੀ ਆਪਾਂ ਆਪਣਾ ਐਨਵਾਇਰਮੈਂਟ ਕਿੰਨਾ ਕੁ ਖਰਾਬ ਕਰਾਂਗੇ।
ਬਿਲਕੁਲ।
ਜੇ ਸਪੋਜ਼ ਕਰੋ ਆਪਣੇ ਆਲੇ ਦੁਆਲੇ ਕਿਤੇ ਵੀ ਇਸ ਤਰ੍ਹਾਂ ਦੀ ਐਕਟੀਵਿਟੀ ਹੋ ਰਹੀ, ਤਾਂ ਆਪਾਂ ਜੇ ਨਹੀਂ ਵੀ ਕਰ ਰਹੇ, ਰਿਸਕ ਤਾਂ ਆਪਾਂ ਨੂੰ ਵੀ ਹੋ ਗਿਆ।
ਤਾਂ ਆਪਣੀ ਸਿਹਤ ਦਾ ਤਾਂ ਦੇਖੋ ਆਪਾਂ ਆਪ ਹੀ ਖਿਆਲ ਰੱਖਣਾ ਪਊਗਾ। ਇਹ ਤਾਂ ਆਪਾਂ ਨੂੰ ਸਭ ਨੂੰ ਮਿਲ ਕੇ ਇੱਕ ਉਪਰਾਲਾ, ਜਿਵੇਂ ਤੁਸੀਂ ਕੀਤਾ, ਇੰਨਾ ਵਧੀਆ ਉਪਰਾਲਾ ਕੀਤਾ ਕਿ ਲੋਕਾਂ ਨੂੰ ਅਵੇਅਰ ਕਰ ਰਹੇ ਹੋ, ਅਵੇਅਰਨੈਸ ਫੈਲਾਣੀ ਪਊਗੀ, ਉਹਨਾਂ ਨੂੰ ਦੱਸਣਾ ਪਊਗਾ ਕਿ ਇਹ ਜ਼ਿੰਦਗੀ ਨਾਲ ਖਿਲਵਾੜ ਕਰਨ ਵਾਲੀ ਗੱਲ ਹੈ। ਇਹਦੇ ਵਿੱਚ ਕੋਈ you can you can say ਕਿ ਕੋਈ ਆਪਣੀ ਸਿਹਤ ਦੇ ਬੈਨੀਫਿਟਸ ਨਹੀਂ ਹੈ, ਇਹਦੇ ਨਾਲ ਸਿਹਤ ਆਪਣੀ ਖਰਾਬ ਹੀ ਹੋਣੀ ਹੈ। ਦੂਜੀ ਗੱਲ ਹੈ ਜਿਹੜੀ ਤੁਸੀਂ ਕਹਿ ਰਹੇ ਸੀਗੇ ਕਿ ਉਹ ਪ੍ਰੋਡਕਟ ਸ਼ੇਅਰ ਕਰਨਾ, ਪ੍ਰੋਡਕਟ ਸ਼ੇਅਰ ਕਰਨ ਨਾਲ ਦੇਖੋ ਕੋਈ ਵੀ ਆਦਤ ਹੈ, ਪ੍ਰੋਡਕਟ ਸ਼ੇਅਰ ਕਰੋ ਨਾ ਕਰੋ, ਤੁਹਾਨੂੰ ਉਹਦੇ ਖਰਾਬ ਕਰਨਾ ਹੀ ਕਰਨਾ ਹੈ।
ਬਿਲਕੁਲ।
ਪ੍ਰੋਡਕਟ ਸ਼ੇਅਰ ਦੇ ਵਿੱਚ ਇਹ ਹੈ।